ਆਮ ਆਦਮੀ ਪਾਰਟੀ ਨਾਲ ਸਾਡੀ ਭਾਵਾਂ ਕੇ ਐਲਾਈਅੰਸ ਦੂਸਰੀਆਂ ਸਟੇਟਸ ਵਿੱਚ ਹੋਇਆ ਵਾ ਨੋ ਡਾਊਟ ਪਰ ਪੰਜਾਬ ਚ ਇਸ ਕਰਕੇ ਨਹੀਂ ਹੋਇਆ ਕਿਉਂਕਿ ਪਿਛਲੇ 2 ਸਾਲ ਵਿੱਚ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਸੀਗੀ ਕਾਂਗਰਸ ਜਿਹੜੀ ਆਪੋਜੀਸ਼ਨ ਪਾਰਟੀ ਸੀ ਤੋਂ ਆਪੋਜੀਸ਼ਨ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਉਦਾਂ ਹੀ ਹੀ ਹਮਲਾ ਕੀਤਾ ਉਦਾਂ ਹੀ ਪੁਲਿਸ ਦਾ ਦੁਰਉਪਯੋਗ ਕੀਤਾ ਉਦਾਂ ਹੀ ਮੀਡੀਆ ਦਾ ਦੁਰਉਪਯੋਗ ਕੀਤਾ ਜਿੱਦਾਂ ਇਹ ਕੇਜਰੀਵਾਲ ਨੇ ਪਾਰਟੀ ਇਲਜ਼ਾਮ ਲਾਉਂਦੇ ਨੇ ਬੀਜੇਪੀ ਦੇ ਖਿਲਾਫ ਇਹ ਦਿੱਲੀ ਕਹਿੰਦੇ ਨੇ ਕਿ ਹਮਾਰੇ ਕੋਲ ਸੀਬੀਆਈ ਨੇ ਈਡੀ ਨੇ ਔਰ ਇਨਕਮ ਟੈਕਸ ਨੇ ਬਹੁਤ ਪਰੇਸ਼ਾਨ ਕੀਤਾ ਹੈ। ਹਮਾਰੇ ਉੱਪਰ ਵਿਂਡੇਟਾ ਕਰ ਰਹੇ ਹਨ। ਤੇ ਇਹੀ ਗੱਲ ਭਗਵੰਤਪਾਨ ਸਾਡੇ ਦੇ ਕਰ ਰਿਹਾ ਸੀਗਾ। ਇਕੱਲੇ ਮੇਰੇ ਤੇ ਨਹੀਂ ਮੇਰੇ ਤੇ ਦੇਖੋ ਹੁਣ ਤੁਸੀਂ ਪੰਜ ਮੁਕਦਮੇ ਦਰਜ ਕੀਤੇ ਨੇ ਇਹਨੇ ਪਿਛਲੇ 2 ਸਾਲਾਂ 'ਚ। ਐਨਡੀਪੀਐਸ ਦਾ ਮੁਕਦਮਾ ਦਰਜ ਕੀਤਾ ਜਦੋਂ ਮੇਰੀ ਬੇਲ ਹੋ ਰਹੀ ਆ ਔਰ 9 ਸਾਲ ਪੁਰਾਣਾ ਮੁਕਦਮਾ ਜਿਹਦੇ 'ਚ ਭਗਵੰਤਪਾਨ ਆਪ 2017 'ਚ ਟੈਲੀਵਿਜ਼ਨ ਤੇ ਆਣ ਕੇ ਕਹਿ ਰਿਹਾ ਕਿ ਖੇਰੇ ਨਾਲ ਬੜਾ ਅਨਿਆਏ ਹੋ ਰਿਹਾ ਵਾ ਔਰ ਮੈਂ ਇਹਦੀ ਇਹਦਾ ਵਿਂਡੇਟਾ ਦਾ ਕੇਸ ਪਾਰਲੀਮੈਂ ਉਸੇ ਕੇਸ ਮੈਨੂੰ ਹੁਣ ਅਰੈਸਟ ਕਰ ਲਿਆ 4 ਜਨਵਰੀ 2024 ਨੂੰ ਹਾਈ ਕੋਰਟ ਮੈਨੂੰ ਬੇਲ ਦਿੰਦੀ ਆ ਜਿਸ ਦਿਨ ਮੈਨੂੰ ਬੇਲ ਮਿਲ ਰਹੀ ਆ ਉਸ ਦਿਨ ਸੁਭਾਨਪੁਰ ਪੁਲਿਸ ਸਟੇਸ਼ਨ 3 ਵਜੇ ਤੜਕੇ ਇੱਕ ਹੋਰ ਪਰਚਾ ਦਰਜ ਕੀਤਾ ਤੇ ਤੁਹਾਨੂੰ ਲੱਗਦਾ ਇਦਾਂ ਦੇ ਬੰਦਿਆਂ ਨਾਲ ਐਲयंस ਸਾਨੂੰ ਕਰਨਾ ਚਾਹੀਦਾ ਸੀ ਵਿਧਾਨ ਸਭਾ ਦੇ ਅੰਦਰ ਧਮਕਾਉਂਦਾ ਇਦਾਂ ਉਂਗਲਾ ਉਂਗਲਾ ਕਰਕੇ ਕਿ ਤੇਰੀ ਵੀ ਫਾਈਲ ਆ ਤੇਰੀ ਵੀ ਫਾਈਲ ਆ ਇਹ ਕੋਈ ਕੰਮ ਕਰਨ ਦਾ ਤਰੀਕਾ ਹੈ ਜੀ ਐਂਡ ਸੈਕੰਡਲੀ ਇਕੱਲਾ ਸਾਡੇ ਤੱਕ ਸੀਮਤ ਰਹਿ ਜਾਂਦਾ ਤਾਂ ਚਲੋ ਸ਼ਾਇਦ ਗੱਲ ਥੱਲੇ ਸਰਪੰਚਾਂ ਤੱਕ ਵਿਕਟਿਮਾਈਜ਼ ਕੀਤੇ ਇਨਕੁਆਰੀਆਂ ਖੁਲਾਤੀਆਂ ਸਸਪੈਂਡ ਕਰਾ ਦਿੱਤੇ ਕਾਉਂਸਲਰ ਤੋੜ ਲੇ ਜੋ ਦੂਜੀਆਂ ਪਾਰਟੀਆਂ ਕਰਦੀਆਂ ਸੀ ਪਿਛਲੇ ਕੁਝ ਸਾਲਾਂ ਤੋਂ ਉਹਦੋਂ ਵੱਧ ਤਸ਼ੱਦਦ ਇਹਨਾਂ ਨੇ ਢਾਇਆ ਇੱਥੇ ਸੋ ਇਹਨਾਂ ਹਾਲਾਤਾਂ ਚ ਸੀ ਇਹਨਾਂ ਨਾਲ ਐਲਾਈਅੰਸ ਕਿੱਥੋਂ ਕਰ ਸਕਦੇ ਸੀ ਸ਼ੇਰਾ ਸਾਹਿਬ ਜਦੋਂ ਆਮ ਆਦਮੀ ਪਾਰਟੀ ਬਣੀ ਸੀ ਨਾ ਤੁਸੀਂ ਵੀ ਉਹਦਾ ਪਾਰਟ ਸੀਗੇ ਸੀਗੇ ਇਸ ਦਾ 2012 ਦੇ ਵਿੱਚ ਤਾਂ ਉਹਦੋਂ ਵੀ ਲੋਕ ਇਹ ਅੰਦਾਜ਼ਾ ਲਗਾਉਂਦੇ ਸੀ ਕਿ ਇਹ ਕਾਂਗਰਸ ਦੀ ਬੀ ਟੀਮ ਹੈ ਔਰ ਅੱਜ ਤੱਕ ਇਹ ਕੁਝ ਸਾਲਾਂ ਬਾਅਦ ਪ੍ਰੂਵ ਹੀ ਹੋ ਗਿਆ ਜਦੋਂ ਇਹ ਪਾਰਟੀ ਵੀ ਇੱਕ ਪਲੇਟਫਾਰਮ ਤੇ ਆ ਕੇ ਖੜੀ ਹੋ ਗਈ ਹੈ ਹਨਾ ਤਾਂ ਲੋਕ ਕਿਵੇਂ ਵਿਸ਼ਵਾਸ ਕਰਨਗੇ ਇੱਥੇ ਕੁਝ ਹੋਰ ਉੱਥੇ ਕੁਝ ਹੋਰ ਜਦੋਂ ਮੰਨ ਲਓ ਸਰਕਾਰ ਬਣ ਜਾਂਦੀ ਹੈ ਸੁਪੋਜ਼ ਅਗਰ ਕਾਂਗਰਸ ਆ ਜਾਂਦੇ ਸੈਂਟਰ ਦੇ ਵਿੱਚ ਤਾਂ ਲੋਕ ਕਿਹਦੇ ਕੋਲੇ ਜਾਣ ਕਾਂਗਰਸ ਕੋਲੇ ਜਾਣ ਕਿ ਆਮ ਆਦਮੀ ਪਾਰਟੀ ਕੋਲੇ ਜਾਣ ਖਿਆਲ ਸਭ ਇੱਕ ਗੱਲ ਬੜੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸੋ ਕਿ ਜਦੋਂ ਆਪਾਂ ਪ੍ਰੀਵੀਅਸ ਪਾਰਟੀ ਦੇ ਵਿੱਚ ਹੁੰਨੇ ਆ ਤਾਂ ਉਦੋਂ ਉਦੋਂ ਕਾਂਗਰਸ ਇੰਨੀ ਮਾੜੀ ਕਿਵੇਂ ਹੋ ਜਾਂਦੀ ਹੈ ਉਦੋਂ ਕਾਂਗਰਸ ਦੇ ਉੱਪਰ ਇਲਜ਼ਾਮਾਤ ਲਗਾਨੇ ਇੰਨੇ ਸੌਖੇ ਕਿਵੇਂ ਹੋ ਜਾਂਦੇ ਆ ਫਿਰ ਜਦੋਂ ਜੰਪ ਇਨ ਕਰਦੇ ਆ ਕਾਂਗਰਸ ਦੇ ਵਿੱਚ ਤਾਂ ਉਹ ਕਾਂਗਰਸ ਕਿਵੇਂ ਸਹੀ ਹੋ ਜਾਂਦੀ ਹੈ ਕਾਂਗਰਸ ਤਾਂ ਮੈਂ ਕਦੀ ਮਾੜੀ ਇਦਾਂ ਜਮਾਤ ਨੂੰ ਨਹੀਂ ਕਿਹਾ ਬੰਤੇ ਪਿਕ ਆਊਟ ਹੋਏ ਨੇ ਸੀਮੇtheta ਜੀ ਦਾ ਇੰਟਰਵਿਊ ਸੁਣਿਆ ਉਹਨਾਂ ਨੇ ਕਿਹਾ ਕਹਿੰਦੇ ਸੁਖਪਾਲ ਖੇੜਾ ਇਲੈਕਸ਼ਨ ਤਾਂ ਲੜ ਰਹੇ ਆ ਸੰਗਰੂਰ ਤੋਂ ਪਰ ਉਹਨਾਂ ਨੂੰ 10 ਪਿੰਡਾਂ ਦੇ ਨਾਮ ਵੀ ਨਹੀਂ ਪਤਾ ਹੋਣਾ ਇੱਥੋਂ ਦੇ ਜੇ ਮੈਂ 10 ਪਿੰਡ ਦੱਸ ਦਿੱਤੇ ਜੀ ਤੁਸੀਂ ਦੱਸ ਦੋ ਛਾਜਲੀ ਕਰਾਚੋਂ ਸੰਗਰੇੜੀ ਬੋਲੀ ਚਲੋ ਯਾਰ ਸੰਗੋਣਾ ਹੁਣ ਮੀਥ ਥੇਰ ਕੀ ਹੈਗਾ ਕਿ ਇਹ ਵਿਧਾਨ ਸਭਾ ਚ ਉੱਠ ਕੇ ਨੇ ਇੱਕ ਸਟੇਟਮੈਂਟ ਦਿੱਤੀ ਕਹਿੰਦਾ ਜੀ ਕਿ ਕਿਸੇ ਨੇ ਉਹ ਗੱਲ ਚੱਲ ਰਹੀ ਸੀ ਕਿ ਬਾਹਰਲੇ ਬੱਚੇ ਨੌਕਰੀਆਂ ਕੋ ਲੈ ਜਾਂਦੇ ਕਹਿੰਦਾ ਜੀ ਇਹ ਅਨਪੜਾ ਨੂੰ ਕਿੱਦਾਂ ਸਮਝਾਵਾਂ ਕਿ ਬਾਹਰਲੇ ਬੱਚਿਆਂ ਦੀ ਨੌਕਰੀ ਅਸੀਂ ਰੋਕ ਨਹੀਂ ਸਕਦੇ ਫਿਰ ਲੋਕਾਂ ਨੇ ਉਸੇ ਵੇਲੇ ਵੀਡੀਓ ਕੱਢਤੀ ਇਹਦੀ ਪੁਰਾਣੀ ਪੁਰਾਣੀ ਹੋਣੀ ਹੈ ਉਸ ਪੁਰਾਣੀ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵਾ ਕੈਸੀ ਜਦੋਂ ਸਾਡੀ ਸਰਕਾਰ ਬਣੂ ਅਸੀਂ ਬੱਚਿਆਂ ਨੂੰ ਬਾਹਰ ਲਿਆ ਉਹਨਾਂ ਨੂੰ ਨੌਕਰੀ ਨਹੀਂ ਲੈਣ ਦੇਣੀ ਅੱਛਾ ਹੁਣ ਕਹਿੰਦਾ ਅਨਪੜਾ ਨੂੰ ਕਿੱਦਾਂ ਸਮਝਾਵਾਂ ਲੈ ਮੇਰੇ ਤੋਂ ਪੁੱਛ ਲੋ ਅਸੀਂ ਲਾਅ ਮੇਕਰਜ਼ ਕੋਈ ਅੱਛਾ ਕਾਨੂੰਨ ਬਣਾਈਏ ਜਿਸ ਨਾਲ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਣ ਸਕੋ ਨਾਲੇ ਇੱਕ ਪਾਸੇ ਗਈ ਜਾਂਦੇ ਬੱਚੇ ਵਿਦੇਸ਼ਾਂ ਚ ਭੱਜ ਰਹੇ ਨੇ ਜੀ ਕਿਉਂਕਿ ਇੱਥੇ ਉਹਨਾਂ ਦਾ ਰੋਜ਼ਗਾਰ ਨਹੀਂ ਹੈਗਾ ਜੀ ਇੱਕ ਪਾਸੇ ਆ ਟੀਚਰਾਂ ਕਰਦੇ ਇੱਕ ਦੂਜੇ ਨੂੰ ਜੀ ਮੇਰੇ ਹਿਸਾਬ ਨਾਲ ਇਹ ਸਰਕਾਰ ਹੁਣ ਖੰਭਿਆਂ ਵਾਲੀ ਸਰਕਾਰ ਬਣ ਕੇ ਰਹੇਗੀ ਬਸ ਉੱਥੇ ਟੰਗੇ ਹੋਏ ਪੋਸਟਰ 'ਪਾ ਭਗਵੰਤੂ ਨੇ ਤੇ ਕੇਜਰੀਵਾਲ ਸਾਹਿਬ ਟੱਕਰ ਟੰਗੇ ਹੋਏ ਨੇ ਰਾਜਾਪਟਿੰਗ ਦੀ ਘਰਬੁਜ਼ਾਰੀ ਕਿਵੇਂ ਲੱਗ ਰਹੀ ਤੁਹਾਨੂੰ ਤੁਹਾਨੂੰ ਲੱਗਦਾ ਵੀ ਉਹ ਕੇਪੇਬਲ ਨੇ ਪ੍ਰਧਾਨਗੀ ਦੇ ਲਈ ক্রিকেট ਕਟਾਉਣਾ ਆਏ ਕਿ ਮੇਰੇ ਇੰਟਰਵਿਊ ਲੈਣਾ ਹੈ ਦੇਸ਼ ਵਿੱਚ ਲੋਕ ਸਭਾ ਚੋਣਾਂ ਦਾ ਇੱਕ ਗੇੜ ਭਾਵੇਂ ਮੁਕੰਮਲ ਹੋ ਚੁੱਕਿਆ ਹੈ ਪਰ ਹਜੇ ਵੀ ਪੂਰੇ ਦੇਸ਼ ਦੀਆਂ ਨਿਗਾਹਾਂ ਜਿਹੜੀਆਂ ਨੇ ਉਹ ਪੰਜਾਬ ਤੇ ਵੀ ਨੇ ਤੇ ਹੋਰ ਜਿਹੜੇ ਸੂਬੇ ਨੇ ਜੋ ਰਹਿ ਗਏ ਨੇ ਚੋਣਾਂ ਹੋਣ ਤੇ ਉਹਨਾਂ ਤੇ ਨੇ ਔਰ ਇਸ ਲਈ ਅਸੀਂ ਪੰਜਾਬ ਦੇ ਸੰਗਰੂਰ ਵਿੱਚ ਮੌਜੂਦ ਹੈਗੇ ਆ ਸੰਗਰੂਰ ਵਿਖੇ ਤੁਹਾਨੂੰ ਪਤਾ ਹੈ ਕਿ ਮਾਹੌਲ ਕਾਫੀ ਜਿਹੜਾ ਹੈਗਾ ਉਹ ਇੱਕ ਹੌਟਸਪੌਟ ਬਣਿਆ ਹੋਇਆ ਹੈ ਕਿਉਂਕਿ ਇੱਥੇ ਕਾਫੀ ਜਿਹੜੇ ਵੱਡੇ ਚਿਹਰੇ ਨੇ ਸਿਆਸਤ ਦੇ ਵਿੱਚ ਆਏ ਹੋਏ ਉਹ ਇੱਥੇ ਇਲੈਕਸ਼ਨ ਲੜ ਰਹੇ ਨੇ ਤੇ ਸਾਡੇ ਨਾਲ ਇੱਕ ਕੈਂਡੀਡੇਟ ਮੌਜੂਦ ਨੇ ਸੁਪਾਲ ਸਿੰਘ ਖੈਰਾ ਜੀ ਗੱਲਬਾਤ ਕਰਦੇ ਆ ਸਰ ਦੇ ਨਾਲ ਸਰ ਆਮ ਆਦਮੀ ਪਾਰਟੀ ਔਰ ਕਾਂਗਰਸ ਇੰਡੀਆ ਲਾਈਨਸ ਦੇ ਵਿੱਚ ਇਲੈਕਸ਼ਨ ਲੜ ਰਹੀ ਹੈ ਜਦੋਂ ਆਪਾਂ ਸੈਂਟਰ ਦੀ ਗੱਲ ਕਰਦੇ ਆ ਤਾਂ ਉੱਥੇ ਉਹ ਇੱਕ ਹੋ ਕੇ ਖੜੇ ਨੇ ਅ ਜਦੋਂ ਆਪਾਂ ਇੱਥੋਂ ਦੀ ਗੱਲ ਕਰਦੇ ਆਂ ਪੰਜਾਬ ਦੇ ਵਿੱਚ ਤਾਂ ਇੱਥੇ ਸਾਰੇ ਇੱਕ ਦੂਸਰੇ ਦੇ ਆਪੋਜ਼ਿਟ ਨੇ ਇਸ ਤਰ੍ਹਾਂ ਜਿਹੜਾ ਇੰਡੀਆ ਅਲਾਈਅੰਸ ਹੈ ਨਾ ਇਹ ਆਲਮੋਸਟ ਸਾਰੇ ਦੇਸ਼ ਵਿੱਚ ਮੇਰਾ ਖਿਆਲ ਹੈ 24-25 ਪਾਰਟੀਆਂ ਦਾ ਅਲਾਈਅੰਸ ਐਂਡ ਇਹ ਸਟੇਟ ਸਪੈਸੀਫਿਕ ਅਲਾਈਅੰਸਸ ਹੋਏ ਨੇ ਮਤਲਬ ਮਤਲਬ ਪੰਜਾਬ ਦਾ ਅਲਾਈਅੰਸ ਲੱਗਿਆ ਹਰਿਆਣਾ ਦਾ ਲੱਗਿਆ ਗੋਆ ਦਾ ਲੱਗਿਆ ਦਿੱਲੀ ਦਾ ਲੱਗਿਆ ਰਾਜਸਥਾਨ ਦਾ ਲੱਗਿਆ ਸੋ ਆਮ ਆਦਮੀ ਪਾਰਟੀ ਨਾਲ ਸਾਡੀ ਭਾਵਾਂ ਕੇ ਅਲਾਈਅੰਸ ਦੂਸਰੀਆਂ ਸਟੇਟਸ ਵਿੱਚ ਹੋਇਆ ਵਾ ਨੋ ਡਾਊਟ ਪਰ ਪੰਜਾਬ 'ਚ ਇਸ ਕਰਕੇ ਨਹੀਂ ਹੋਇਆ ਕਿਉਂਕਿ ਪਿਛਲੇ 2 ਸਾਲ ਵਿੱਚ ਆਮ ਆਦਮੀ ਪਾਰਟੀ ਜਿਹੜੀ ਰੂਲਿੰਗ ਪਾਰਟੀ ਸੀਗੀ ਕਾਂਗਰਸ ਜਿਹੜੀ ਆਪੋਜੀਸ਼ਨ ਪਾਰਟੀ ਸੀ। ਹੂੰ। ਤੋਂ ਆਪੋਜੀਸ਼ਨ ਨੂੰ ਭਗਵੰਤ ਮਾਨ ਦੀ ਸਰਕਾਰ ਨੇ ਉਦਾਂ ਹੀ ਹੀ ਹਮਲਾ ਕੀਤਾ। ਉਦਾਂ ਹੀ ਪੁਲਿਸ ਦਾ ਦੁਰਉਪਯੋਗ ਕੀਤਾ, ਉਦਾਂ ਹੀ ਮੀਡੀਆ ਦਾ ਦੁਰਉਪਯੋਗ ਕੀਤਾ ਜਿੱਦਾਂ ਇਹ ਕੇਜਰੀਵਾਲਨ ਪਾਰਟੀ ਇਲਜ਼ਾਮ ਲਾਉਂਦੇ ਨੇ ਬੀਜੇਪੀ ਦੇ ਖਿਲਾਫ। ਹੂੰ। ਸਮਝ ਗਏ ਤੁਸੀਂ? ਇਹ ਦਿੱਲੀ ਕਹਿੰਦੇ ਨੇ ਕਿ ਹਮਾਰੇ ਕੋਲ ਸੀਬੀਆਈ ਨੇ, ਈਡੀ ਨੇ ਔਰ ਇਨਕਮ ਟੈਕਸ ਨੇ ਬਹੁਤ ਪਰੇਸ਼ਾਨ ਕੀਤਾ ਹੈ। ਹਮਾਰੇ ਉੱਪਰ ਵਿੰਡੈਟਾ ਕਰ ਰਹੇ ਨੇ। ਤੇ ਇਹੀ ਗੱਲ ਭਗਵੰਤਪਾਨ ਸਾਡੇ ਦੇ ਕਰ ਰਿਆ ਸੀਗਾ ਕੱਲੇ ਮੇਰੇ ਤੇ ਨਹੀਂ ਮੇਰੇ ਤੇ ਦੇਖੋ ਹੁਣ ਤੁਸੀਂ ਪੰਜ ਮੁਕਦਮੇ ਦਰਜ ਕੀਤੇ ਨੇ ਪਿਛਲੇ 2 ਸਾਲ 'ਚ ਐਨਡੀਪੀਐਸ ਦਾ ਮੁਕਦਮਾ ਦਰਜ ਕੀਤਾ ਜਦੋਂ ਮੇਰੀ ਬੇਲ ਹੋ ਰਹੀ ਆ ਔਰ 9 ਸਾਲ ਪੁਰਾਣਾ ਮੁਕਦਮਾ ਜਿਹਦੇ 'ਚ ਭਗਵੰਤਪਾਨ ਆਪ 2017 'ਚ ਟੈਲੀਵਿਜ਼ਨ ਤੇ ਆਣ ਕੇ ਕਹਿ ਰਿਹਾ ਕਿ ਖੇਰੇ ਨਾਲ ਬੜਾ ਅਨਿਆਏ ਹੋ ਰਿਹਾ ਵਾ ਔਰ ਮੈਂ ਇਹਦੀ ਇਹਦਾ ਵੈਂਡੇਟੇ ਦਾ ਕੇਸ ਪਾਰਲੀਮੈਂਟ ਵਿੱਚ ਉਠਾਉਂਗਾ ਹੂੰ ਉਸੇ ਕੇਸ ਮੈਨੂੰ ਹੁਣ ਅਰੈਸਟ ਕਰ ਲਿਆ 4 ਜਨਵਰੀ 2024 ਨੂੰ ਹਾਈ ਕੋਰਟ ਮੈਨੂੰ ਬੇਲ ਦਿੰਦੀ ਆ ਜਿਸ ਦਿਨ ਮੈਨੂੰ ਬੇਲ ਮਿਲ ਉਦੋਂ ਸੁਭਾਨਪੁਰ ਪੁਲਿਸ ਸਟੇਸ਼ਨ ਤੇ 3 ਵਜੇ ਤੜਕੇ ਇੱਕ ਹੋਰ ਪਰਚਾ ਦਰਜ ਕੀਤਾ ਤੇ ਤੁਹਾਨੂੰ ਲੱਗਦਾ ਇਦਾਂ ਦੇ ਬੰਦਿਆਂ ਨਾਲ ਐਲयंस ਸਾਨੂੰ ਕਰਨਾ ਚਾਹੀਦਾ ਸੀਗਾ ਔਰ ਕੱਲਾ ਮੇਰੇ ਨਾਲ ਨਹੀਂ ਇਹਨਾਂ ਨੇ ਫਿਰ ਦਰਜਨਾ ਕਾਂਗਰਸ ਦੇ ਲੀਡਰਾਂ ਤੇ ਹਮਲੇ ਕੀਤੇ ਉਹਨਾਂ ਨੂੰ ਮਤਲਬ ਧਮਕਾਇਆ ਵਿਧਾਨ ਸਭਾ ਦੇ ਅੰਦਰ ਧਮਕਾਉਂਦਾ ਇਦਾਂ ਉਂਗਲਾ-ਉਂਗਲਾ ਕਰਕੇ ਕਿ ਤੇਰੀ ਵੀ ਫਾਈਲ ਆ ਤੇਰੀ ਵੀ ਫਾਈਲ ਆ ਇਹ ਕੋ ਕੰਮ ਕਰਨ ਦਾ ਤਰੀਕਾ ਹੈ ਜੀ ਐਂਡ ਸੈਕੰਡਲੀ ਕੱਲਾ ਸਾਡੇ ਤੱਕ ਸੀਮਤ ਰਹਿ ਜਾਂਦਾ ਤਾਂ ਚਲੋ ਸ਼ਾਇਦ ਗੱਲ ਥੱਲੇ ਸਰਪੰਚਾਂ ਤੱਕ ਵਿਕਟਿਮਾਈਜ਼ ਕੀਤੇ ਇਨਕੁਆਰੀਆਂ ਖੁਲਾਤੀਆਂ ਸਸਪੈਂਡ ਕਰਾ ਦਿੱਤੇ ਕਾਉਂਸਲਰ ਤੋੜ ਲੇ ਜੋ ਦੂਜੀਆਂ ਪਾਰਟੀਆਂ ਕਰਦੀਆਂ ਸੀ ਪਿਛਲੇ ਕੁਝ ਸਾਲਾਂ ਤੋਂ ਉਹਦੇ ਨਾਲ ਵੱਧ ਤਸ਼ੱਦਦ ਇਹਨਾਂ ਨੇ ਢਾਇਆ ਇੱਥੇ ਸੋ ਇਹਨਾਂ ਹਾਲਾਤਾਂ 'ਚ ਜੇ ਸੀ ਇਹਨਾਂ ਨਾਲ ਐਲਾਈਂਸ ਕਿੱਥੋਂ ਕਰ ਸਕਦੇ ਸੀ ਸੋ ਦੇਰਫੋਰ ਇਹ ਦੋਰੇ ਮਾਫਟੰਡਾ ਪਰੌਂਦੇ ਨੇ ਉੱਥੇ ਬੀਜੇਪੀ ਨੂੰ ਗਾਲਾਂ ਕੱਢਦੇ ਨੇ ਤੇ ਉਹੀ ਕੰਮ ਇੱਥੇ ਕਰਦੇ ਨੇ ਸਿਮਿਲਰ ਕੰਮਸ ਫੋਰ মিডিਆ ਮੈਨਿਪੂਲੇਸ਼ਨ ਆਲਸੋ ਉੱਥੇ ਕਹਿੰਦੇ ਜੀ ਬੀਜੇਪੀ ਨੇ ਗੋਦੀ মিডিਆ ਬਣਾ ਦਿਆ ਹੈ ਜੀ ਤੇ ਇੱਥੇ ਸਾਰਾ মিডিਆ ਖਰੀਦਿਆ ਹੋਇਆ ਹੈ ਟੋਟਲ ਜਿਹੜੇ ਇਸਟੈਬਲਿਸ਼ਡ ਮੇਨਸਟ੍ਰੀਮ ਪ੍ਰਿੰਟ ਔਰ ਇਲੈਕਟ੍ਰੋਨਿਕ মিডিਆ ਸਾਰਾ ਖਰੀਦਿਆ ਹੋਇਆ ਕੋਈ ਦੁਹੋਂਦਾ ਹੀ ਨਹੀਂਗਾ ਕਦੀ ਖਹਿਰਾ ਦੇਖਿਆ ਤੁਸੀਂ ਕਿਸੇ ਮੇਨ ਟੀਵੀ ਤੇ ਦੇਖੋਗੇ ਨਹੀਂ ਹਾਲਾਂਕਿ ਆਪਾਂ ਸਭ ਤੋਂ ਜ਼ਿਆਦਾ ਮੈਂ ਇਸ਼ੂਜ਼ ਉਠਾਉਣਾ ਵਾ ਇਸ ਕਰਕੇ ਇਹਨਾਂ ਨਾਲ ਅਲਾਈਅੰਸ ਬਣਦਾ ਹੀ ਨਹੀਂ ਸੀਗਾ ਔਰ ਸਾਡਾ ਕੇਟਰ ਜਿਹੜਾ ਸੀਗਾ ਉਹ ਤਾਂ ਥੱਲੇੋਂ ਬਹੁਤ ਜ਼ਬਰਦਸਤ ਵਿਰੋਧ ਸੀਗਾ ਤਾਂ ਕਰਕੇ ਸਾਨੂੰ ਇਲੈਕਸ਼ਨ ਅਲੱਗ ਲੜਨੀ ਪਈ ਖਹਿਰਾ ਸਾਹਿਬ ਜਦੋਂ ਆਮ ਆਦਮੀ ਪਾਰਟੀ ਬਣੀ ਸੀ ਨਾ ਤੁਸੀਂ ਵੀ ਉਹਦਾ ਪਾਰਟ ਸੀਗਾ ਸੀਗੇ ਇਸ ਦਾ 2012 ਦੇ ਵਿੱਚ ਤਾਂ ਉਦੋਂ ਵੀ ਲੋਕ ਇਹ ਅੰਦਾਜ਼ਾ ਲਗਾਉਂਦੇ ਸੀ ਕਿ ਇਹ ਕਾਂਗਰਸ ਦੇ ਬ ਔਰ ਅਜ ਤਾ ਇਹੇ ਕੁਝ ਸਾਲਾਂ ਬਾਅਦ ਪ੍ਰੂਵ ਹੀ ਹੋ ਗਿਆ ਜਦੋਂ ਇਹ ਪਾਰਟੀ ਵੀ ਇੱਕ ਪਲੈਟਫਾਰਮ ਤੇ ਆ ਕੇ ਖੜੀ ਹੋ ਗਈ ਹੈ ਹਨਾ ਤਾਂ ਲੋਕ ਕਿਵੇਂ ਵਿਸ਼ਵਾਸ ਕਰਨਗੇ ਇੱਥੇ ਕੁਝ ਹੋਰ ਉੱਥੇ ਕੁਝ ਹੋਰ ਜਦੋਂ ਮੰਨ ਲਓ ਸਰਕਾਰ ਬਣ ਜਾਂਦੀ ਹੈ ਸੁਪੋਜ਼ ਅਗਰ ਕਾਂਗਰਸ ਆ ਜਾਂਦੇ ਸੈਂਟਰ ਦੇ ਵਿੱਚ ਤਾਂ ਲੋਕ ਕਿਹਦੇ ਕੋਲੇ ਜਾਣ ਕਾਂਗਰਸ ਕੋਲੇ ਜਾਣ ਕਿ ਆਮ ਆਦਮੀ ਪਾਰਟੀ ਕੋਲੇ ਜਾਣ ਜਿਹੜਾ ਤੁਸੀਂ ਕਹਿੰਦੇ ਨਾ 2012 13 ਚ ਜਦੋਂ ਅੰਦੋਲਨ ਉੱਠਿਆ ਅੰਨਾ ਹਜ਼ਾਰੇ ਦਾ ਉਦੋਂ ਤਾਂ ਦੇਸ਼ ਤੇ ਸਰਕਾਰ ਰਾਜ ਕਾਂਗਰਸ ਕਰ ਰਹੀ ਸੀਗੀ ਡਾਕਟਰ ਮਨਮੋਨ ਸਿੰਘ ਦੀ ਸਰਕਾਰ ਸੀਗੀ ਇਹ ਬਿਲ ਅਲਟੀਮੇਟਲੀ ਭਾਜਪਾ ਦਾ ਗੇਮ ਪਲਾਨ ਹੈਗਾ ਕਿ ਅਸੀਂ ਤਾਂ ਸਿੱਧਾ ਉਲਟਾ ਨਹੀਂ ਸਕਰੇ ਇਹਨਾਂ ਨੂੰ ਸੈਕੰਡ ਟਰਮ 'ਚ ਪਹੁੰਚ ਗਏ ਨੇ ਅਸੀਂ ਉਹਨਾਂ ਨੇ ਉਹਨਾਂ ਨੇ ਯੂਟਿਲਾਈਜ਼ ਕੀਤਾ ਇਹਨਾਂ ਲੋਕਾਂ ਨੂੰ ਜਿਹੜੇ ਐਕਟੀਵਿਸਟ ਸੀਗੇ ਆਪ ਖੁਦ ਤਾਂ ਇਹਨਾਂ ਨੇ ਉਹ ਅੰਦੋਲਨ ਸ਼ੁਰੂ ਕੀਤਾ ਉਸ ਤੋਂ ਬਾਅਦ ਦੇਖੋ ਕਿੰਨੀ ਵੱਡੀ ਤਰਾਸਤੀ ਆ ਕਿ ਅੰਦੋਲਨ ਦਾ ਵਿਸ਼ਵਾਸ ਚੱਕਿਆ ਲੋਕਾਂ ਦਾ ਹੁਣ ਗਾਂ ਤੋਂ ਛੇਤੀ ਦੇ ਕੇ ਕਿਸੇ ਨੇ ਇਨਕਲਾਬ ਤੇ ਅੰਦੋਲਨ ਤੇ ਯਕੀਨ ਨਹੀਂ ਕਰਨਾ ਉਸ ਇਨਕਲਾਬ ਦਾ ਗਰਭਪਾਤ ਕੀਤਾ ਇਹਨਾਂ ਨੇ ਇਹਨਾਂ ਦੇ ਕਾਰਜ ਸ਼ੈਲੀ ਨੇ 14 'ਚ ਚੀਫ ਮਿਨਿਸਟਰ ਬਣਦਾ ਤੇਜਰੀਵਾਲ ਕੀ ਕਹਿੰਦਾ ਸੀਗਾ ਕਿ ਜੇ ਹਮ ਗਨਮੈਨ ਨਹੀਂ ਲੇਂਗੇ ਹਮ ਸਰਕਾਰੀ ਘਰ ਨਹੀਂ ਲੇਂਗੇ ਹਮ ਸਰਕਾਰੀ ਗਾੜੀ ਨਹੀਂ ਲੇਂਗੇ ਅੱਜ ਕੀ ਕਰ ਰਹੇ ਨੇ ਲੈਕਸਸ ਗੱਡੀਆਂ ਜਿਹੜੀ 5-5 ਕਰੋੜ ਦੀ ਇੱਕ ਗੱਡੀ ਆ ਉਹ ਕਾਫਲੇ ਨੇ ਉਹਦੇ ਮਤਲਬ ਭਗਵੰਤ ਦੀ ਮਾਤਾ ਵੀ ਹੁਣ ਲੈਕਸਸ 'ਚ ਚੜ੍ਹਦੀ ਜਿਹੜੀ ਕਹਿੰਦੀ ਸੀ ਮੈਂ ਮਾਸਟਰ ਮਹਿੰਦਰ ਸਿੰਘ ਦੇ ਘਰੋਂ ਪੈਨਸ਼ਨ ਲੈ ਕੇ ਰੋਟੀ ਖਾਣੀ ਆ ਇਹਦੀ ਭੈਣ ਜੀ ਵੀ ਇਹਦੇ ਘਰ ਵਾਲੀ ਵੀ 1000 ਸਿਕਿਉਰਿਟੀ ਦੇ ਗਨਮੈਨ ਐਂ ਕਰੋ ਭਗਵੰਤ ਨੂੰ ਕਹਾਂ ਇੱਥੇ ਸੁਨਾਮ ਮੰਡੀ ਮੈਂ ਬੈਠਾ ਇੱਥੇ ਆਣ ਕੇ ਬਿਨਾ ਗਨਮੈਨ ਤੂੰ ਕਿਹੜਾ ਕੱਢ ਐਦਾ ਗੇੜਾ ਹੀ ਕੱਢ ਕੇ ਚੱਲ ਜਾ ਉੱਥੋਂ ਹਜ਼ਾਰ ਗਨਮੈਨ ਔਰ ਮੇਰੇ ਖਿਆਲ 50 ਕਿਲੋਮੀਟਰ ਸਫਰ ਕਰਨਾ ਕਿਉਂਕਿ ਮੈਂ ਚੰਡੀਗੜ੍ਹ ਰਹਿਣਾ ਮੇਰਾ ਚੰਡੀਗੜ੍ਹ ਚੀਫ ਮਿਨਿਸਟਰ ਦੇ ਘਰ ਦੇ ਲਾਗੇ ਕੋਠੀ ਆ ਸਾਡੇ ਘਰ ਦੇ ਉਹ ਢੋਡ ਦਾ ਰੋਜ਼ ਏ 50 ਕਿਲੋਮੀਟਰ ਵੀ ਉਹ ਜਾਣਾ ਤਾਂ ਹੈਲੀਕਾਪਟਰ ਯੂਜ਼ ਕਰ ਰਿਆ ਕੇਜਰੀਵਾਲ ਲਈ ਸਾਰੇ ਸਾਡਾ ਪੰਜਾਬ ਦਾ ਜਹਾਜ਼ ਜਿੱਥੇ ਉਹ ਸੀਟੀ ਮਾਰ ਕੇ ਬੁਲਾਉਂਦਾ ਸੀ ਅੱਜ ਬੈਂਗਲੌਰ ਜਾਣਾ ਅੱਜ ਚੇਨਈ ਜਾਣਾ ਅੱਜ ਹైదరాబాద్ ਜਾਣਾ ਅੱਜ ਕਲਕੱਤਾ ਜਾਣਾ ਸਾਡਾ ਜਹਾਜ਼ ਉੱਡ ਰਿਹਾ ਵਾ ਸੋ ਜਿਹੜੇ ਬੰਦੇ ਕਹਿੰਦੇ ਰਹੇ ਕਿ ਅਸੀਂ ਇੰਦੇ ਸਾਦੇ ਜਿਹੇ ਪੈਨਸ਼ਨਾਂ ਰੇਡੀਆਂ ਵਾਲਿਆਂ ਉਹਨਾਂ ਦੇ ਹਾਲਤ ਤੇ ਦੇਖੋ ਕਿੱਥੇ ਪਹੁੰਚੇ ਹੋਏ ਨੇ ਇੰਨੀ ਦੇ ਜਵੜਾ ਸ਼ਹੀਦ ਅਵਿੰਦਰ ਨੇ ਨਹੀਂ ਕੀਤੇ ਉਹਦਾ ਜੰਮਿਆ ਰਜਵਾੜਾ ਸੀ ਕਾ ਦੂਜਾ ਇਹ ਕਹਿੰਦੇ ਸੀ ਜੀ ਕਿ ਅਸੀਂ ਸਵਰਾਜ ਮਾਡਲ ਲਾਗੂ ਕਰਾਂਗੇ ਜਿਹੜਾ ਮੈਂ ਕਹ ਰਿਹਾ ਕਿ ਇਨਕਲਾਬ ਤੋਂ ਲੋਕਾਂ ਦਾ ਭਰੋਸਾ ਕਿ ਉੱਠਣਾ ਕਹਿੰਦੇ ਜੀ ਅਸੀਂ ਤਾਂ ਸਵਰਾਜ ਮੈਨੂੰ ਯਾਦ ਹੈ ਕੇਜਰੀਵਾਲ ਦੀ ਸਪੀਚ ਸੀ ਦਿੱਲੀ 'ਚ ਅਗਰ ਹਮਨੇ ਕبھی ਬਲਬ ਵੀ ਬਦਲਣਾ ਹੋਗਾ ਤਾਂ ਹਮ ਪੁੱਛੇਂਗੇ ਮੋਹੱਲੇ ਵਾਲੋਂ ਸੇ ਇਹ ਬਲਬ ਬਦਲਦੇ ਕੇ ਨਾ ਬਦਲ ਦੇਂ ਤੇ ਇੱਥੇ ਪੰਜਾਬ ਚ 8 ਰਾਜ ਸਭਾ ਦੇ ਮੈਂਬਰ ਬਣਾਉਣੇ ਸੀ ਜਦੋਂ 92 ਜਿੱਤ ਕੇ ਆ ਗਏ ਕਿਹੜੇ ਬਣਾਏ ਆ ਰਾਜ ਸਭਾ ਦੇ ਮੈਂਬਰ ਲਵਲੀ ਯੂਨੀਵਰਸਿਟੀ ਅਸ਼ੋਕ ਮਿੱਤਲ 25000 ਕਰੋੜ ਦਾ ਮਾਲਕ ਆ ਇੱਕ ਲੁਧਿਆਣੇ ਦਾ ਕਾਰੋਬਾਰੀ ਸਨੀ अरोड़ा ਦਿੱਲੀ ਕਾਰੋਬਾਰ ਕਰਦਾ ਚਾਰ ਪੰਜ ਗੈਰ ਪੰਜਾਬੀ ਤੇ ਜਿਹੜੇ ਵਿਚਾਰੇ ਝਾੜੂ ਚੱਕਦੇ ਰਹੇ ਆ ਦਰੀਆਂ ਚੱਕਦੇ ਰਹੇ ਉਹ ਕਿੱਥੇ ਨੇ ਨੌਕਰੀਆਂ ਦੇਣੀਆਂ ਤਾਂ ਦੂਜੇ ਗੈਰ ਪੰਜਾਬੀ ਹਰਿਆਣਾ ਰਾਜਸਥਾਨ ਉੱਤਰ ਪ੍ਰਦੇਸ਼ ਆ ਹੁਣ ਟਿਕਟਾਂ ਦੇਣੀਆਂ 13 ਤਾਂ ਪੰਜ ਮਨਿਸਟਰ ਤਿੰਨ ਐਮ ਐਲ ਏ ਤਿੰਨ ਤਿਤਲੀਆਂ اور ਜਿਹੜੀਆਂ ਦੂਜੀਆਂ ਪਾਰਟੀਆਂ ਨੂੰ ਖਰੀਦ ਕੇ ਲੈ ਕੇ ਆਏ ਨੇ ਸੋ देयरफॉर ਇਹਨਾਂ ਦਾ ਨਾ ਕਹਿਣ ਤੇ ਕਰਨ 'ਚ ਅੰਤਰ ਇੰਨਾ ਵਾ ਤਾਂ ਕਰਕੇ ਮੈਂ ਕਹਿ ਰਿਹਾ ਕਿ ਲੋਕਾਂ ਨੇ ਹੁਣ ਛਿੱਤੀ ਦੇ ਕੇ ਕਿਸੇ ਇਨਕਲਾਬ ਦੇ ਨਾਰੇ ਤੇ ਯਕੀਨ ਨਹੀਂ ਕਰਨਾ ਅਗਲੇ 20 ਸਾਲ ਇਹ ਦੇਣਿਆ ਇਹਨਾਂ ਦੀ ਔਰ ਜਿਹੜੇ ਬੰਦੇ ਇਹਨਾਂ ਨਾਲ ਜੁੜੇ ਸੀ ਪ੍ਰਸ਼ਾਂਤ ਪੂਸ਼ਨ ਵਰਗੇ 5 ਕਰੋੜ ਦਿੱਤਾ ਸੀ ਇਹਨਾਂ ਨੂੰ ਆਫੀਸ਼ੀਅਲ ਫੰਡਿੰਗ ਅਕਾਊਂਟ 'ਚ ਚਲਵਾਰ ਪ੍ਰਸ਼ਾਂਤ ਚਲ ਯੋਗਿੰਦਰ ਬਾੜ ਯਾਦਵ ਚਲ ਅਸ਼ੂਤੋਸ਼ ਬਾੜ ਚਲ ਕੁਮਾਰ ਵਿਸ਼ਵਾਸ ਬਾੜ ਚਲ ਫੁਲਕਾ ਛੋਟੇਪੁਰ ਗਾਂਧੀ ਖਹਿਰਾ ਕੁੱਕੀ ਸਭ ਉੜਾ ਕੇ ਬਾਹਰ ਮਾਰੇ ਨੇ ਤੁਸੀਂ ਹਨੂ ਲੋਕ ਬਹੁਤ ਸੁਣਦੇ ਨੇ ਪੰਜਾਬ ਦੇ ਆਪਾਂ ਕਾਂਗਰਸ ਤੋਂ ਇੱਕ ਵੱਖਰੇ ਵੱਖਰੀ ਤੁਹਾਡੀ ਪਛਾਣ ਹੈ ਕਾਂਗਰਸ ਨੂੰ ਸਾਈਡ ਤੇ ਰੱਖ ਕੇ ਜੇ ਆਪਾਂ ਦੇਖੀਏ ਤਾਂ ਤੁਸੀਂ ਵਿਧਾਨ ਸਭਾ ਦੇ ਵਿੱਚ ਵੀ ਬਹੁਤ ਜਿਹਨੂੰ ਕਹਿੰਦੇ ਵੀ بلند ਆਵਾਜ਼ ਦੇ ਨਾਲ ਬੋਲਦੇ ਹੋ ਹਮੇਸ਼ਾ ਜਦੋਂ ਤੁਸੀਂ ਕਾਂਗਰਸ 'ਚ ਨਹੀਂ ਸੀਗੇ ਲੀਡਰ ਆਫ ਓਪੋਜੀਸ਼ਨ ਸੀ ਆਮ ਆਦਮੀ ਪਾਰਟੀ 'ਚ ਉਦੋਂ ਵੀ ਖੈਰਾ ਸਾਹਿਬ ਇੱਕ ਗੱਲ ਬੜੇ ਸਾਫ਼-ਸਾਫ਼ ਸ਼ਬਦਾਂ ਦੇ ਵਿੱਚ ਦੱਸੋ ਕਿ ਜਦੋਂ ਆਪਾਂ ਪ੍ਰੀਵੀਅਸ ਪਾਰਟੀ ਦੇ ਵਿੱਚ ਹੁੰਨੇ ਆ ਤਾ ਉਦੋਂ ਉਦੋਂ ਕਾਂਗਰਸ ਇੰਨੀ ਮਾੜੀ ਕਿਵੇਂ ਹੋ ਜਾਂਦੀ ਹੈ ਉਦੋਂ ਕਾਂਗਰਸ ਦੇ ਉੱਪਰ ਇਲਜ਼ਾਮਾਤ ਲਗਾਨੇ ਇੰਨੇ ਸੌਖੇ ਕਿਵੇਂ ਹੋ ਜਾਂਦੇ ਆ ਫਿਰ ਜਦੋਂ ਜੰਪਿੰਗ ਕਰਦੇ ਆ ਕਾਂਗਰਸ ਦੇ ਵਿੱਚ ਤਾਂ ਉਹ ਕਾਂਗਰਸ ਕਿਵੇਂ ਸਹੀ ਹੋ ਜਾਂਦੀ ਹੈ ਕਾਂਗਰਸ ਤਾਂ ਮੈਂ ਕਦੀ ਮਾੜੀ ਇਦਾਂ ਜਮਾਤ ਨੂੰ ਨਹੀਂ ਕਿਹਾ ਬੰਦੇ ਪਿਕ ਆਊਟ ਹੋਏ ਨੇ ਅੱਜ ਵੀ ਮੈਂ ਕਹਿਣਾ ਚਾਹੁੰਦਾ ਪਾਰਟੀਆਂ ਕੋਈ ਮਾੜੀਆਂ ਨੇ ਉਹਦੇ ਚ ਬੰਦੇ ਚੰਗੇ ਲੀਡਰ ਨੇ ਮਾੜੇ ਹੁਣ ਜੇ ਦਾ ਫਰਜ਼ ਕਰੋ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ ਇੱਕ ਆਦਮੀ ਮਾਈਨਿੰਗ ਮਾਫੀਆ ਬਣ ਕੇ ਦਿੱਤਾ ਬਜਰੀ ਖਾ ਰਿਆ ਵਾ 25 ਕਰੋੜ ਰੁਪਇਆ ਬੇਨਾਮੀ ਬੋਲੀ ਲਾ ਦਿੱਤੀ ਮੈਂ ਚੁਪ ਰਹਿੰਦਾ ਤੇ ਮੇਰੀ ਉੱਥੇ ਲੜਾਈ ਪੈਂਦੀ ਨਾ ਇਹਨਾਂ ਨਾਲ ਗੱਲ ਲੜਾਈ ਮੁੱਦਿਆਂ ਦੀ ਆ ਗੱਲ ਪਾਰਟੀ ਦੇ ਖਿਲਾਫ ਬੋਲਣ ਦੀ ਨਹੀਂ ਗਈ ਮੈਂ ਯੂਪੀਏ ਦਾ ਲੜਾਈ ਲੜੀ ਜਿਹੜੇ ਯੂਪਾ ਚ ਗਰੀਬ ਆਦਮੀ ਇੰਪਲੀਕੇਟ ਕਰਤੇ ਸੀਗੇ ਜਿੱਥੇ ਵੀ ਕਿਤੇ ਬੇਇਨਸਾਫੀ ਹੋਈ ਆ ਮੱਤੇਵਾੜਾ ਦਾ ਸਾਡਾ ਇੰਡਸਟਰੀਅਲ ਪਾਰਕ ਬਣਾਉਣ ਲੱਗੇ ਸੀਗੇ ਮੈਂ ਉੱਥੇ ਜਾਣਾ ਸੋ ਬੇਸਿਕਲੀ ਮਾਈ ਅਲਟੀਮੇਟ ਏਮ ਇਜ਼ ਫਾਈਟਿੰਗ ਇਨਜਸਟਿਸ ਇਨਜਸਟਿਸ ਦੀ ਕਈ ਸ਼ਕਲਾਂ ਨੇ ਪੁਲਿਸ ਦਾ ਤਸ਼ੱਦਦ ਵੀ ਇਨਜਸਟਿਸ ਆ ਅਫਸਰਾਂ ਸਾਹਿਬ ਦੀ ਕਰਪਸ਼ਨ ਵੀ ਇਨਜਸਟਿਸ ਹੈ ਕਿਸੇ ਦੇ ਕਿਸੇ ਨੂੰ ਉਹਦੀ ਉਹਦੀ ਪ੍ਰੋਪਰਟੀ ਖੋਣੀ ਜਿੱਦਾਂ ਸਰਬਜੀਤ ਮਾਨੋਕੇ ਨੇ ਇੱਕ ਜਗਰੌਂ ਦੇ ਵਿੱਚ ਇੱਕ ਐਨਆਰਆਈ ਦੀ ਕੁਠੀ ਤੇ ਕਬਜ਼ਾ ਕਰਦਾ ਉਹ ਵੀ ਇਨਜਸਟਿਸ ਹੈ ਸੋ ਇਸ ਕਰਕੇ ਮੇਰੀ ਜਿਹੜੀ ਇਹ ਲੜਾਈ ਉਹ ਨਾ ਕਿ ਮੈਂ ਕਦੀ ਇਹਨਾਂ ਨੂੰ ਮਾਰਿਆ ਕਿਹਾ ਜਾਂ ਫਲਾਨਾ ਮੇਰੀ ਲੜਾਈ ਇਸ਼ੂ ਬੇਸਡ ਹੈ ਤੇ ਮੁੱਦਿਆਂ ਤੇ ਆਧਾਰਿਤ ਤੇ ਇਹਨਾਂ ਗੱਲਾਂ ਦੇ ਉੱਤੇ ਚੱਲਦੀ ਹੈ ਸੰਗਰੂਰ ਪ੍ਰੈਜ਼ੈਂਟਲੀ ਸੀਐਮ ਡਿਸਟ੍ਰਿਕਟ ਹੈ ਇਹ ਤੁਹਾਡੀ ਚੋਆਇਸ ਸੀ ਇੱਥੋਂ ਇਲੈਕਸ਼ਨ ਲੜਨਾ ਜਾਂ ਤੁਹਾਨੂੰ ਪਾਰਟੀ ਨੇ ਕਿਹਾ ਸੀ ਮੇਰਾ ਕਹਿ ਲੈ ਹਾਲਾਤ ਇਦਾਂ ਦੇ ਸਰਕਮਸਟੈਂਸਸ ਭਗਵੰਤ ਮਾਨ ਦੀ ਸਰਕਾਰ ਦੀ ਕਾਰਜਸ਼ੈਲੀ 2 ਸਾਲਾਂ ਚ ਇਸ ਤਰ੍ਹਾਂ ਦੀ ਰਹੀ ਹੈ ਕਿ ਪਾਰਟੀ ਨੂੰ ਮਹਿਸੂਸ ਹੋਇਆ ਕਿ ਅਸੀਂ ਖੈਰੇ ਨੂੰ ਇੱਥੇ ਲਿਆ ਕੇ ਲੜਾਈਏ ਮੈਂ ਤਾਂ ਟਿਕਟ ਮੰਗੀ ਵੀ ਨਹੀਂ ਸੀਗੀ ਨਾ ਮੈਂ ਅਪਲਾਈ ਕੀਤਾ ਨਾ ਮੈਂ ਦਿੱਲੀ ਗਿਆ ਜਿਸ ਦਿਨ ਟਿਕਟ ਅਨਾਉਂਸ ਹੁੰਦੀ ਮੈਂ ਤਾਂ ਆਪਣੇ ਪਿੰਡ ਬੈਠਾ ਹੋਇਆ ਸੀਗਾ ਪਰ ਹੁਣ ਕਿਉਂਕਿ ਪਾਰਟੀ ਨੇ ਮੈਨੂੰ ਨਾਮਿਨੇਟ ਕਰਤਾ ਹੁਣ ਮੇਰੀ ਪੂਰੀ ਇਹ ਮਤਲਬ ਭਰਪੂਰ ਕੋਸ਼ਿਸ਼ ਇਹ ਆ ਕਿ ਮੈਂ ਆਪਣੀ ਪਾਰਟੀ ਦਾ ਭਰੋਸਾ ਕਾਇਮ ਰੱਖਾਂ ਉਹਨਾਂ ਨੂੰ ਲੇਟਾਉਂ ਨਾ ਖੜਾ ਉਹਨਾਂ ਨੇ ਮੇਰੇ ਤੇ ਕੰਫੀਡੈਂਸ ਬਿਲਡ ਕੀਤਾ ਆਈ ਵਿਲ ਵਰਕ ਵੈਰੀ ਹਾਰਡ ਔਰ ਮੈਂ ਸੰਗਰੂਰ ਦੇ ਲੋਕਾਂ ਨੂੰ ਇਹੀ ਯਕੀਨ ਦਿਵਾਉਣਾ ਕਿ ਮੈਂ ਜੋ ਵੀ ਮੁੱਦੇ ਨੇ ਇੱਥੇ ਪੰਜਾਬ ਤੋਂ ਇਲਾਵਾ ਜੋ ਸੰਗਰੂਰ ਦੇ ਸੈਂਟ੍ਰਿਕ ਮੁੱਦੇ ਨੇ ਚਾਹੇ ਕਗਰ ਦੀ ਤਬਾਈ ਆ ਚਾਹੇ ਇੱਥੇ ਉਹ ਕੋਈ ਸੜਕਾਂ ਦਾ ਨੈਟਵਰਕ ਨਹੀਂ ਚਾਹੇ ਕੋਈ ਮੰਡੀਆਂ ਦੀ ਪ੍ਰੋਬਲਮ ਹੈਗੀ ਜਿਦਾ ਉਹ ਆਰਟ ਇਸ ਬੈਠੇ ਸੀ ਇੱਥੇ ਆਰਟੀਆਂ ਕਹਿ ਰਹੇ ਨੇ ਸਾਡੇ ਕਿ ਗਵਰਨਮੈਂਟ ਆਫ ਇੰਡੀਆ ਨੇ ਸਾਡਾ ਜਿਹੜਾ ਜੈਨੂਇਨ ਕਮਿਸ਼ਨ ਹੈ ਕਿਉਂਕਿ ਆਫਟਰ ਆਲ ਕੰਮ ਤਾਂ ਸਾਰੇ ਮਿਹਨਤ ਕਰ ਰਹੇ ਨੇ ਨਾ ਜੀ ਹੁਣ ਆਰਟੀਆਂ ਦਾ ਉਹਦੇ ਤੇ ਇੱਕ ਬੈਗ ਦੇ ਪਿੱਛੇ 2.5% ਕਮਿਸ਼ਨ ਆ ਉਸ ਹਿਸਾਬ ਨਾਲ ਇਹਨਾਂ ਦਾ ਕਮਿਸ਼ਨ ਬਣਦਾ ਹੈਗਾ ਸ਼ਾਇਦ 57 ਰੁਪਏ ਪਰ ਦਿੱਤਾ ਇਹਨਾਂ ਨੂੰ ਜਾ ਰਿਹਾ ਵਿਚਾਰਿਆਂ ਨੂੰ 44 ਕੇ 45 ਰੁਪਏ 12 13 ਰੁਪਏ ਇਹਨਾਂ ਦੇ ਕਿਉਂ ਖਰੀ ਗਵਰਨਮੈਂਟ ਵਟ ਫਾਰ ਸੋ ਮੈਂ ਅਗਰ ਲੋਕ ਸਭਾ ਦਾ ਮੈਂਬਰ ਬਣਦਾ ਤਾਂ ਮੈਂ ਜਿਹੜਾ 40 45000 ਆੜਤੀਆ ਪੰਜਾਬ ਦਾ ਉਹਦੇ ਹੱਕ ਚ ਬੋਲੂਗਾ ਇਹ ਤੋਂ ਥੱਲੇ ਡਾਊਨ ਆਜੋ ਨੀਚੇ ਵਿਚਾਰੇ ਪੱਲੇਦਾਰ ਰੋਲੇ ਨੇ ਜਿਹੜੇ ਲਿਫਟਿੰਗ ਕਰਦੇ ਮੰਡੀਆਂ ਦੇ ਵਿੱਚ ਇਹਨਾਂ ਨੂੰ ਕਿੰਨਾ ਦਿੰਦੇ ਇੱਕ ਬੈਗ ਦਾ 1 ਰੁਪਿਆ 80 ਪੈਸੇ ਤੁਸੀਂ ਯੁੱਗ ਦੇਖੋ ਕਿਹੜੇ ਚ ਰਹ ਰਹੇ ਹੋ ਮਹਿੰਗਾਈ ਦੇਖ ਤੇ ਉਹਨਾਂ ਗਰੀਬਾਂ ਨੂੰ ਜਿਹੜੇ ਸਭ ਤੋਂ ਜ਼ਿਆਦਾ ਲੇਬਰ ਕਰਦੇ ਨੇ ਜਿਹੜੇ ਆਪਣੀ ਪਿੱਠ ਤੇ ਬੂਰੀ ਚੱਕਦੇ ਨੇ ਉਹਨਾਂ ਨੂੰ 1 ਰੁਪਿਆ 80 ਪੈਸੇ ਜੱਦ ਕੇ ਅੱਜ ਦੀ ਡੇਟ ਵਿੱਚ ਵੀ ਗਵਰਨਮੈਂਟ ਦਾ ਜਿਹੜਾ ਐਕਚੁਅਲੀ ਅਪਰੂਵਡ ਰੇਟ ਹੈਗਾ ਉਹ 4 ਰੁਪਏ ਹੈਗਾ ਪਰ ਬੂਰੀ ਦਾ ਅਸੀਂ ਉਹਦਾ ਵੀ ਉਠਾਵਾਂਗੇ ਸੋ ਗਰੀਬ ਤੋਂ ਗਰੀਬ ਤੇ ਵੱਡੇ ਤੋਂ ਵੱਡੇ ਮੁੱਦੇ ਤੱਕ ਪਾਰਲੀਮੈਂਟ ਚ ਚੋਣ ਲਈ ਮੈਂ ਚੱਕਣ ਲਈ ਵਚਨਬੱਧ ਹਾਂ ਤੁਸੀਂ ਮੀਥੇਰ ਜੀ ਦਾ ਇੰਟਰਵਿਊ ਸੁਣਿਆ ਉਹਨਾਂ ਨੇ ਕਿਹਾ ਕਹਿੰਦੇ ਸੁਖਪਾਲ ਖੇੜਾ ਇਲੈਕਸ਼ਨ ਤਾਂ ਲੜ ਰਹੇ ਆ ਸੰਗਰੂਰ ਤੋਂ ਪਰ ਉਹਨਾਂ ਨੂੰ 10 ਪਿੰਡਾਂ ਦੇ ਨਾਮ ਵੀ ਨਹੀਂ ਪਤਾ ਹੋਣਾ ਇੱਥੋਂ ਦੇ ਜੇ ਮੈਂ 10 ਸੰਗਰੇੜੀ ਬੋਲੀ ਚਲੋ ਯਾਰ ਸੰਗੋਣਾ ਮੂਣਾਕ ਲੇੜਾ ਲਾਂਦੇਆਲ ਸੰਗਰੂਰ ਧੂਰੀ ਨਮੂਲ ਹਾਂਜੀ ਕਿੰਨੇ ਪਿੰਡ ਨੇ ਚਲੋ ਇਹ ਤਾਂ ਵੀ ਮਜ਼ਾਕ ਕਰ ਰਿਹਾ ਮੈਂ ਵੈਸੇ ਨਾਲੇ ਗੱਲ ਦੱਸੋ ਮੇਰੀ ਕਿ ਪਾਰਲੀਮੈਂਟ ਪਰਣ ਵਾਸਤੇ 10 ਪਿੰਡਾਂ ਦੇ ਨਾਮ ਜ਼ਰੂਰੀ ਆ ਕਿ ਰਿਸਰਚ ਐਂਡ ਯੋਰ ਵੈਲਿਊਏਬਲ ਇਨਪੁਟ ਹੁਣ ਮੀਟ ਹੇਅਰ ਕੀ ਹੈਗਾ ਕਿ ਇਹ ਵਿਧਾਨ ਸਭਾ ਚ ਉਟਕੇ ਨੇ ਇੱਕ ਸਟੇਟਮੈਂਟ ਦਿੱਤੀ ਕਹਿੰਦਾ ਜੀ ਕਿ ਕਿਸੇ ਨੇ ਉਹ ਗੱਲ ਚੱਲ ਰਹੀ ਸੀ ਕਿ ਬਾਹਰਲੇ ਬੱਚੇ ਨੌਕਰੀਆਂ ਕੋ ਲੈ ਜਾਂਦੇ ਕਹਿੰਦਾ ਜੀ ਇਹ ਅਨਪੜਾ ਨੂੰ ਕਿੱਦਾਂ ਸਮਝਾਵਾਂ ਕਿ ਬਾਹਰਲੇ ਬੱਚਿਆਂ ਦੀ ਨੌਕਰੀ ਅਸੀਂ ਰੋਕ ਨਹੀਂ ਸਕਦੇ ਫਿਰ ਲੋਕਾਂ ਨੇ ਉਸੇ ਵੇਲੇ ਵੀਡੀਓ ਕੱਢਤੀ ਇਹਦੀ ਪੁਰਾਣੀ ਪੁਰਾਣੀ ਵਾਲੀ ਉਸ ਪੁਰਾਣੀ ਵੀਡੀਓ ਦੇ ਵਿੱਚ ਇਹ ਕਹਿ ਰਿਹਾ ਵਾ ਕਿ ਅਸੀਂ ਜਦੋਂ ਸਾਡੀ ਸਰਕਾਰ ਬਣੂ ਅਸੀਂ ਬੱਚਿਆਂ ਨੂੰ ਬਾਹਰਲੇ ਨੂੰ ਨੌਕਰੀ ਨਹੀਂ ਲੈਣ ਦੇਣੀ ਅੱਛਾ ਹੁਣ ਕਹਿੰਦਾ ਅਨਪੜਾ ਨੂੰ ਕਿੱਦਾਂ ਸਮਝਾਵਾਂ ਲੈ ਮੇਰੇ ਤੋਂ ਪੁੱਛ ਲੋ ਮੇਰਾ ਬਿੱਲ ਪੈਂਡਿੰਗ ਆ ਕੁਲਤਾਰ ਸੰਧਵਾ ਸਪੀਕਰ ਦੇ ਟੇਬਲ ਦੇ ਉੱਤੇ ਪਿਆ ਹੋਇਆ ਵਾ ਉਦੇ ਚ ਮੈਂ ਪ੍ਰਪੋਜ਼ ਕੀਤਾ ਕਿ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਇੱਕ ਡੋਮੈਸਾਈਲ ਇੱਕ ਹਿਮਾਚਲ ਪ੍ਰਦੇਸ਼ ਟੈਨੈਂਸੀ ਐਕਟ 1972 ਉਹਦੇ ਚ ਕੋਈ ਵੀ ਬੰਦਾ ਬੱਚਾ ਨੌਕਰੀ ਲੈ ਨਹੀਂ ਸਕਦਾ ਪੰਜਾਬ ਦੀ ਜੋ ਬਿੱਲ ਪਾਸ ਹੋ ਜਵੇ ਤਾਂ ਕੋਈ ਵੋਟਰ ਨਹੀਂ ਬਣ ਸਕਦਾ ਸਿੱਧਾ ਕੋਈ ਮਾਲਕ ਨਹੀਂ ਬਣ ਸਕਦਾ ਸਟੇਟ ਗਵਰਨਮੈਂਟ ਦੇ ਹੱਥ ਚ ਹੈ ਕਰਨਾ ਤੁਸੀਂ ਐਂ ਕਰੋ ਇਹਨੂੰ ਕਹਾਂ ਮੈਨੂੰ ਹਿਮਾਚਲ ਵਿੱਚ ਨੌਕਰੀ ਲੈ ਕੇ ਦਿਖਾਵੇ ਤੇ ਜੇ ਹਿਮਾਚਲ ਚ ਨੌਕਰੀ ਨਹੀਂ ਲੈ ਸਕਦੇ Rajasthan ਚ ਨਹੀਂ ਲੈ ਸਕਦੇ Gujarat ਅਤੇ Uttarakhand ਇਹ ਚਾਰ ਸਟੇਟਾਂ ਨੇ ਲਾਅ ਬਣਾਇਆ ਹੋਇਆ ਵਾ ਤੇ ਅਸੀਂ ਵੀ ਲਾਅ ਬਣਾ ਸਕਦੇ ਮੇਰਾ ਬਿੱਲ ਪੈਂਡਿੰਗ ਆ ਸੋ ਹੁਣ ਤੁਸੀਂ ਦੱਸੋ ਦੇ 10 ਪਿੰਡਾਂ ਦੇ ਨਾਮ ਜ਼ਰੂਰੀ ਆ ਕਿ ਕੰਟਰੀਬਿਊਸ਼ਨ ਕੰਟਰੀਬਿਊਟਿੰਗ ਟੁਵਰਡਸ ਵੈਲਿਊਏਬਲ ਲੈਜਿਸਲੇਸ਼ਨ ਅਸੀਂ ਲਾ ਮੇਕਰ ਕੋਈ ਅੱਛਾ ਕਾਨੂੰਨ ਬਣਾਈਏ ਜਿਸ ਨਾਲ ਸਾਡੇ ਪੰਜਾਬ ਦੇ ਬੱਚਿਆਂ ਦਾ ਭਵਿੱਖ ਬਣ ਸਕੋ ਨਾਲੇ ਇੱਕ ਪਾਸੇ ਗਈ ਜਾਂਦੇ ਬੱਚੇ ਵਿਦੇਸ਼ਾਂ ਚ ਭੱਜ ਰਹੇ ਨੇ ਜੀ ਕਿਉਂਕਿ ਇੱਥੇ ਉਹਨਾਂ ਦਾ ਰੋਜ਼ਗਾਰ ਨਹੀਂ ਹੈਗਾ ਜੀ ਇੱਕ ਪਾਸੇ ਆ ਟੀਚਰਾਂ ਕਰਦੇ ਇੱਕ ਦੂਜੇ ਨੂੰ ਜੀ ਤੁਸੀਂ ਫਿਰ ਕੀ ਰਿਸਰਚ ਕੀਤੀ ਸੰਗਰੂਰ ਆਉਣ ਤੋਂ ਪਹਿਲਾਂ ਮੇਰੀ ਰਿਸਰਚ ਤਾਂ ਸਾਰੇ ਪੰਜਾਬ ਦੀ ਆ ਨਾ ਜੀ ਮੈਂ ਤਿੰਨ ਦਾ ਹੱਕ ਹੋਗੇ ਲੜਦਾ ਤੁਹਾਡੀ ਕੰਸਟੀਟੂਐਂਸੀ ਦੀ ਗੱਲ ਕਰ ਰਹੀ ਜਿੱਥੇ ਤੁਸੀਂ ਇਲੈਕਸ਼ਨ ਲੜ ਰਹੇ ਹੋ ਸੰਗਰੂਰ ਦੇ ਕੀ ਮੇਨ ਇਸ਼ੂਜ਼ ਲੱਗਦੇ ਤੁਹਾਨੂੰ ਸੰਗਰੂਰ ਦੇ ਮੇਨ ਇਸ਼ੂਜ਼ ਤਾਂ ਮੈਂ ਇੱਕ ਬਹੁਤ ਅੱਛਾ ਅਸੀਂ ਬਣਾ ਰਹੇ ਹੈਗੇ ਆ ਇੱਕ ਲੋਕਲ ਸੰਗਰੂਰ ਲੋਕ ਸਭਾ ਦਾ ਮੈਨੀਫੈਸਟੋ ਉਹ ਤੁਹਾਨੂੰ ਛੇਤੀ ਅਸੀਂ ਜਦੋਂ ਮੈਂ ਪੀਪਲਜ਼ ਨੋਮੀਨੇਸ਼ਨ ਫਾਈਲ ਕਰੂੰਗਾ ਉਹ ਸਾਰੇ ਇਸ਼ੂਜ਼ ਤਾਂ ਉਹੀ ਆ ਜਿਹੜੇ ਪੰਜਾਬ ਦੇ ਨੇ ਨਾ ਹੈਲਥ ਕੇਅਰ ਹੈ এডਿਕੇਸ਼ਨ ਦਾ ਸਿਸਟਮ ਹੈਗਾ ਬੇਰੋਜ਼ਗਾਰੀ ਹੈਗੀ ਆ ਪੀਣ ਵਾਲਾ ਪਾਣੀ ਨਹੀਂਗਾ ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਟੁੱਟੀਆਂ ਹੋਈਆਂ ਘੱਗਰ ਦਰਿਆ ਦੀ ਮਾਰ ਕਰਕੇ ਸਾਰਾ ਮਾਲਵਾ ਨਾਟ ਓਨਲੀ ਸੰਗਰੂਰ ਪਟਿਆਲਾ ਸਮਰੂਰ ਬਠਿੰਡਾ ਹੈਜ਼ ਬੀਨ ਵੈਰੀ ਬੈਡਲੀ ਟੋਰਮੈਂਟਡ ਫਸਲਾਂ ਖਰਾਬ ਹੋ ਗਈਆਂ ਇੱਥੇ ਹੁਣ ਕਰੋਪੀ ਆਉਂਦੀ ਆ بارشਾਂ ਪੈਂਦੀਆਂ ਬੇਮੌਸਮੀ ਗੜੇ ਪੈ ਜਾਂਦੇ ਨੇ ਕੋਈ ਮੁਆਵਜ਼ਾ ਨਹੀਂਗਾ ਇਸ਼ੂਜ਼ ਆਲਮੋਸਟ ਮੋਰਲੈਸ ਆਪਣੇ ਛੋਟੇ ਵਪਾਰੀਆਂ ਦੇ ਇਸ਼ੂਜ਼ ਨੇ ਇੱਕ ਨੋਟੀਫਿਕੇਸ਼ਨ ਲਾਗੂ ਕੀਤੀ ਹੋਈ ਹੈ ਰਜਿਸਟਰੀਆਂ ਨਹੀਂ ਹੋਣੀਆਂ ਲੋਕਾਂ ਦੀਆਂ ਉਹ ਪੈਨ ਪੰਜਾਬ ਇਸ਼ੂ ਉਹ ਸੰਗਰੂਰ ਇਸ਼ੂ ਵੀ ਹੈ ਅੱਛਾ ਉਹੀ ਰਜਿਸਟਰੀ ਜਦੋਂ ਨਹੀਂ ਹੁੰਦੀ ਟੇਬਲ ਦੇ ਥੱਲੇ ਉਹ 50000 ਰੁਪਿਆ ਦੇ ਉੱਤੇ ਰਜਿਸਟਰੀ ਹੋ ਜਾਂਦੀ ਹੈ ਸੋ ਕੀ ਫਰਕ ਪਾਇਆ ਇਹਨਾਂ ਜਿਹੜਾ ਬਦਲਾਅ ਬਦਲੋ ਤੁਹਾਡੇ ਸਾਹਮਣੇ ਆ ਤੁਸੀਂ ਹਿਡਨ ਪੁਲਿਸ ਸਟੇਸ਼ਨ ਔਰ ਤਹਿਸੀਲ ਸਰਕਾਰੀ ਦਫਤਰਾਂ ਚ ਜਿਉਂ ਦਾ ਤਿਉਂ ਆ ਉਲਟਾ ਰੇਟ ਵਧਾ ਦਿੱਤੇ ਉਹਨਾਂ ਨੇ ਭਗਵੰਤ ਦੀ ਫੋਟੋ ਦਿਖਾ ਕੇ ਕਿਹਾ ਭਗਵੰਤ ਸਾਨੂੰ ਡਰਾਉਂਦਾ ਵਾ ਜਿਹੜਾ ਕੰਮ 50000 ਰੁਪਏ ਕੱਢੋ 50 ਜਿਹੜਾ ਕੰਮ 10000 ਰੁਪਏ ਉਹ 50000 ਚੋਰੀਆ ਵਾ ਅੱਛਾ ਹੁਣ ਤੁਸੀਂ ਕਦੀ ਦੇਖਿਆ ਭਗਵੰਤ ਨੂੰ ਪੋਰਟਲ ਦਾ ਰੋਲਾ ਪਾਉਂਦੇ ਕਿ ਮੈਂ ਸਾਡੇ ਪੋਰਟਲ ਤੇ ਇੰਨੀਆਂ ਸ਼ਿਕਾਇਤਾਂ ਹੈਗੀਆਂ ਅਸੀਂ ਇੰਨੇ ਬੰਦੇ ਕ腐ਪਸ਼ਨ ਚ ਫੜ ਲਏ ਨਾਥਿੰਗ ਬਿਕੋਜ਼ ਹੁਣ ਤਾਂ ਲੁੱਟ ਮਚੀ ਔਰ ਇਹਨਾਂ ਦੇ ਆਪਣੇ ਐਮ.ਐਲ.ਏ.ਸ ਨੇ ਲੁੱਟ ਮਚਾਈ ਹੋਈ ਆ ਅੱਛਾ ਭਗਵੰਤ ਨੂੰ ਤੁਸੀਂ ਮੈਨੂੰ ਪੁੱਛਿਆ ਕਿ 10 ਪਿੰਡਾਂ ਦੇ ਨਾਲ ਭਗਵੰਤ ਨੂੰ ਕਹਿੰਦਾ ਜਿਹੜੇ ਤੇਰੀ ਮਾਤਾ ਨੇ ਆ ਐਡੇ ਗਹਿਣੇ ਪਾਏ ਹੋਏ ਪਹਿਣਾ ਨੇ ਤੇ ਜਨਾ ਔਰਤਾਂ ਨੇ ਉਹ ਕਿੱਥੋਂ ਆਏ ਨੇ ਇਹਦੇ ਐਫੀਡੇਵਿਟ ਵਿੱਚ ਤਾਂ ਸਿਰਫ 9 ਤੋਲੇ ਡੈਕਲੇਰੇਸ਼ਨ ਆ 2022 ਦੀ ਵੇਅਰ ਇਜ਼ ਦ ਗੋਲਡ ਕਮ ਫਰੋਂ ਮੈਂ ਇਹਦੇ ਮਦਰ ਜਾਂਦੇ ਨੇ ਆਸਟ੍ਰੇਲੀਆ ਫਰਸਟ ਕਲਾਸ ਫਲਾਈ ਕਰਦੇ ਨੇ ਖਰੇ 8-10 ਵਾਰੀ ਜਾ ਜਾਂ 5 ਲੱਖ ਰੁਪਈਆ ਇੱਕ ਟਿਕਟ ਦਾ ਕਿਰਾਇਆ ਉਹ ਕਿੱਥੋਂ ਆ ਰਿਹਾ ਪੈਸਾ ਸੋ ਅਗਰ ਐਦਾਂ ਪੁੱਛਣ ਤੂੰ ਵੀ ਇਲੈਕਸ਼ਨ ਲੜੀ ਸੀ ਮੈਂਬਰ ਪਾਰਲੀਮੈਂਟ ਐਤਕੀ ਤੁਸੀਂ ਇੱਥੋਂ ਲੜ ਰਹੇ ਹੋ ਦੋਨੋਂ ਤੁਸੀਂ ਡਿਸਟ੍ਰਿਕਟ ਨੂੰ ਦੋਨੋਂ ਕੰਸਟੀਟੂਐਂਸੀਸ ਨੂੰ ਤੁਸੀਂ ਕਿਵੇਂ ਡਿਫਰੈਂਟ ਦੇਖਦੇ ਹੋ ਨਹੀਂ ਬੇਸਿਕਲੀ ਕੀ ਹੈਗਾ ਕਿ ਜੀ ਮੈਨੂੰ ਮੇਰੀ ਪਾਰਟੀ ਨੇ ਜਿੱਥੇ ਡੈਪਿਊਟ ਕੀਤਾ ਵਾ ਮੈਂ ਤੁਹਾਨੂੰ ਜਿੱਦਾਂ ਕਿਹਾ ਮੈਂ ਲੜਨਾ ਬੇਸਿਕਲੀ ਮਾਲਵਾ ਜਿਹੜਾ ਸਦਨ ਮਾਲਵਾ ਹੈ ਖਾਸ ਤੌਰ ਤੇ ਇਹ ਅਫੈਕਟਡ ਹੈ ਪੰਜ ਸੱਤ ਚੀਜ਼ਾਂ ਦਾ ਇੱਕ ਤਾਂ ਇੱਥੇ ਕਰਜ਼ਾਈ ਬਹੁਤ ਆ ਛੋਟਾ ਮਾਰਜਨਲ ਫਾਰਮਰ ਜਿਹੜਾ ਕਿਸਾਨ ਔਰ ਕਰਜ਼ੇ ਦੀ ਮਾਰ ਕਰਕੇ ਵਿੱਚ ਖੇਤ ਮਜ਼ਦੂਰ ਵੀ ਪਾ ਲੋ ਆਤਮ ਹੱਤਿਆ ਕਰ ਰਹੇ ਨੇ ਫਿਰ ਮਾਲਵੇ ਦੇ ਵਿੱਚ ਕੈਂਸਰ ਵੀ ਬਹੁਤ ਫੈਲਿਆ देयर इज अ ਟ੍ਰੇਨ ਮੂਵਿੰਗ ਫ্রম ਬਠਿੰਡਾ ਟੂ ਬਿਕਨਰ ਵਿਚ ਇਸ ਕਾਲਡ ਕੈਂਸਰ ਟ੍ਰੇਨ ਸਮਝ ਗਏ ਤਾਂ ਕਰਕੇ ਵਿਜੇਂਦਰ ਸਿੰਘਲੇ ਨੇ ਲਿਆਂਦਾ ਇੱਥੇ ਪੀਜੀਆਈ ਸੈਟਲਾਈਟ ਹਸਪੀਟਲ ਟਾਟਾ ਮੈਮੋਰੀ ਕੈਂਸਰ ਹਸਪੀਟਲ ਦੱਸੋ ਹੁਣ 2 ਸਾਲਾਂ ਵਿੱਚ ਸਾਰੀ ਸਰਕਾਰ ਸੰਗਰੂਰ ਚ ਭਗਵੰਤ ਮਾਨ ਚੀਫ ਮਿਨਿਸਟਰ ਚਾਰ ਮਿਨਿਸਟਰ ਨੇ ਵਾਟ ਇਜ਼ देयर ਕੰਟ੍ਰਿਬਿਊਸ਼ਨ ਚਲ ਧੂਰੀ ਦਾ ਹੀ ਗਿਣਾ ਦੇਣ ਮੈਨੂੰ ਪੰਜ ਚੀਜ਼ਾਂ ਗਿਣਾ ਦੇਣ ਕਿ ਧੂਰੀ ਆਸਤੇ ਕੀ ਕੀਤੀਆਂ ਉਹਨਾਂ ਨੇ ਤੇ 10 ਚੀਜ਼ਾਂ ਮੈਨੂੰ ਗਿਣਾ ਦੇਣ ਉਮੀਦ ਹੈ ਮਿਨਿਸਟਰ ਨੇ ਉਹਨਾਂ ਨੇ ਆਪਣੇ ਬਰਨਾਲੇ ਵਾਸਤੇ ਕੀ ਕੀਤੀਆਂ 10 ਤੇ ਰੀਸੈਂਟਲੀ ਇੱਕ ਇਨਸੀਡੈਂਟ ਹੋਇਆ ਸੀ ਜੇਲ ਦੇ ਵਿੱਚ ਜਿਹਦੇ ਵਿੱਚ ਦੋ ਜੋ ਆਪਸ ਦੇ ਵਿੱਚ ਝੜਪ ਦੇ ਵਿੱਚ ਦੋ ਗੁੱਟਾਂ ਦੇ ਵਿੱਚ ਝੜਪ ਹੋਈ ਤੇ ਦੋ ਉਹਦੇ ਵਿੱਚ ਮੁੰਡੇ ਮਾਰੇ ਗਏ ਕਤਲ ਮਾਰੇ ਨਹੀਂ ਕਿ ਕਤਲ ਦੋ ਦੋ ਹਾਂਜੀ ਬਿਲਕੁਲ ਮਾਰਡਰ ਹੋਇਆਗਾ ਤੁਸੀਂ ਵੀ ਦੋ ਵਾਰੀ ਜੇਲ ਜਾਏ ਹੋ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੁਸੀਂ ਜੇਲ੍ਹ ਦੇ ਅੰਦਰ ਦਾ ਕਿਸ ਤਰ੍ਹਾਂ ਦਾ ਤੁਸੀਂ ਕਿਉਂਕਿ মিডিਆ ਨੂੰ ਤਾਂ ਜਾਣਾ ਉੱਥੇ ਅਲਾਉਡ ਨਹੀਂ ਹੈਗਾ ਬਹੁਤ ਫ੍ਰੀਕੁਐਂਟਲੀ ਹਨਾ ਇਹ ਦੱਸ ਦੇਣਾ ਤੁਹਾਨੂੰ ਜੇਲ੍ਹਾਂ ਜਿਹੜੀਆਂ ਉਹ ਬੇਸਿਕਲੀ ਸਭ ਤੋਂ ਸਿਕਿਉਰ ਏਰੀਆ ਹੋਣਾ ਚਾਹੀਦਾ ਕਿਉਂਕਿ 25 25 ਫੁੱਟ ਕੰਦ ਆ ਸੈਂਕੜੇ ਮੁਲਾਜ਼ਮ ਲਾਏ ਹੋਏ ਨੇ ਤਲਾਸ਼ੀਆਂ ਲੈਂਦੇ ਨੇ ਪਰ ਮਿਲਦਾ ਸਭ ਕੁਝ ਅੰਦਰ ਹਰ ਕਿਸਮ ਦਾ ਨਸ਼ਾ ਮਿਲ ਰਿਹਾ ਹੈ ਬਾਇਦ ਵੀ ਲੈਟ ਮੀ ਟੈਲ ਯੂ ਮੈਂ ਨਾਬੇ ਜੇਲ੍ਹ ਚ ਰਿਹਾ ਵਾਂ ਪਹਿਲੀ ਗੱਲ ਤਾਂ ਜਿਹੜਾ ਡੀਡਿਕਸ਼ਨ ਦਾ ਪ੍ਰੋਸੈਸ ਹੈਗਾ ਜਿਹੜਾ ਇਹਨਾਂ ਨੇ ਅੰਦਰ ਬਣਾਏ ਨਸ਼ਾ ਛਡਾਊ ਕੇਂਦਰ ਜਿਹੜੀਆਂ ਗੋਲੀਆਂ ਉਹ ਆਪਣੇ ਆਪ ਵਿੱਚ ਨਸ਼ਾ ਵਾਂ ਉੱਥੇ ਜੇ ਹਜ਼ਾਰ ਆਦਮੀ ਸੀ ਨਾਬੇ ਜੇ 900 ਬੰਦਾ ਤਾਂ ਗੋਲੀ ਤੇ ਡਿਪੈਂਡੈਂਟ ਆ ਕਿਸੇ ਨੇ ਉੱਥੇ ਕਾਉਂਸਲਿੰਗ ਨਹੀਂ ਕੀਤੀ ਕਿ ਅੱਗੇ ਪਹਿਲਾਂ ਤਿੰਨ ਗੋਲੀਆਂ ਖਾਂਦਾ ਸੀ ਦਿਆਂ ਦੋ ਕਰ ਦਈਏ ਫਿਰ ਇੱਕ ਕਰ ਦਈਏ ਫਿਰ ਬੰਦ ਕਰਾ ਦਈਏ ਉਹ ਤਿੰਨ ਦੀਆਂ ਤਿੰਨ ਚੱਲ ਰਹੀਆਂ ਵਾ ਕਿਉਂਕਿ ਇੰਨਾ ਜ਼ਿਆਦਾ ਅੰਦਰ ਉੱਥੇ ਐਡਿਕਟਿਡ ਨੇ ਲੋਕ ਔਰ ਦੂਸਰਾ ਸਾਰਾ ਨਸ਼ਾ ਮੈਂ ਕਹਿੰਦਾ ਤੁਸੀਂ ਨਾਮ ਲਵੋ ਨਾ ਸਿਰਫ ਇਹ ਹੈਗਾ ਕਿ ਮਹਿੰਗਾ ਮਿਲਦਾ 100 ਟਾਈਮਸ ਦਾ ਵੈਲਿਊ ਜਰਦਾ ਖਾਂਦੇ ਨੇ ਅੰਦਰ ਆ ਛੋਟੀ ਜੀ ਡੱਬੀਆਂ ਟੱਕਣਾ ਚ ਖਾਂਦੇ ਨੇ ਉਹ ਮੇਨ ਲਗਾ ਬਾਹਰ 2-3 ਰੁਪਏ ਦਾ ਹੋਊਗਾ ਉਹ ਬਾਹਰ ਅੰਦਰ 300 ਰੁਪਏ ਦਾ ਜਰਦੇ ਦੀ ਇੱਕ ਟੱਕਣ ਸ਼ਰਾਬ ਹਰ ਇੱਕ ਚੀਜ਼ ਦੁਜਾ ਤਿਜਾ ਕਰਾਪਸ਼ਨ ਪੈਸਾ ਚਾਹੀਦਾ ਮਨ ਨੂੰ ਔਰ ਤਾ ਡਰੱਗਸ ਦੀ ਗੱਲ ਕਰਦੇ ਤੁਸੀਂ ਆ ਜਿਹੜੀਆਂ ਮੌਤਾਂ ਹੋ ਰਹੀਆਂ ਨੇ ਇਹ ਕਹਿੰਦੇ ਨੇ ਕਿ ਅ ਅਸੀਂ ਜਿਹੜਾ ਹੈਗਾ ਜੇਲ ਸਾਡਾ ਸਿਕਿਉਰ ਏਰੀਆ ਅੰਦਰ ਤੇ ਜੇ ਅੰਦਰ ਬੰਦੇ ਦੋ ਕਤਲ ਹੋ ਗਏ ਨੇ ਤੇ ਸਾਰੇ ਪੰਜਾਬ ਦੇ ਵਿੱਚ ਆਮ ਬੰਦਿਆਂ ਦੇ ਕੀ ਪੋਜੀਸ਼ਨ ਕੋਈ ਔਰਤ ਚਲੋ ਤੁਸੀਂ ਲੇਡੀਆਂ ਸਾਡੀ ਭੈਣ ਆ ਤੁਸੀਂ ਸ਼ਾਮ ਤੋਂ 7 ਵਜੇ ਅਗਰ ਕਿਸੇ ਨਾਰਮਲ ਪਿੰਡੂ ਜਾਂ ਸੈਮੀ ਪਿੰਡੂ ਏਰੀਆ 'ਚ ਰਹਿੰਦੇ ਹੋ ਤੁਸੀਂ 100 ਵਾਰੀ ਸੋਚੋਗੇ ਕਿ ਮੈਂ ਬਾਹਰ ਨਾ ਜਾਵਾਂ ਕਿੰਨੀਆਂ ਵੀਡੀਓਜ਼ ਆਈਆਂ ਕੰਨ ਪਾੜ ਦਿੰਦੇ ਨੇ ਅਰਬੰਚਵੀਂ ਨਹੀਂ ਜਾ ਸਕਦੇ ਜੀ ਅਰਬੰਚਵੀਂ ਨਹੀਂ ਜਾ ਸਕਦੇ ਗਾਨੀ ਆ ਚੇਨੀਆਂ ਲਾ ਲੈਂਦੇ ਨੇ ਤੁਰੇ ਜਾਂਦੇ ਸਕੂਟਰਾਂ ਤੋਂ ਚਪਟਾ ਮਾਰ ਦਿੰਦੇ ਨੇ ਨਾਟ ਰਿਅਲਾਈਜ਼ਿੰਗ ਕਿੰਨਾ ਉਹਨਾਂ ਦਾ ਨੁਕਸਾਨ ਹੋ ਜਾਂਦਾ ਹੈ ਐਂਡ ਆਲਸੋ ਵੈਸੇ ਵੀ ਲਾਅ ਲਾਅ ਐਕਸਟਰਸ਼ਨ ਕਿੰਨੇ ਆ ਤੁਹਾਨੂੰ ਪਤਾ ਕਿ ਕਿੰਨੇ ਫੋਨਸ ਆ ਰਹੇ ਲੋਕਾਂ ਨੂੰ ਗੈਂਗਸਟਰਸ ਦੇ ਕਿੰਨੇ ਵਪਾਰੀਆਂ ਨੇ ਚੁੱਪ ਚਪੀਤੇ ਪੈਸੇ ਦੇ ਆਏ ਨੇ ਤੁਸੀਂ ਇੱਥੇ ਵਪਾਰੀਆਂ ਨਾਲ ਮੀਟਿੰਗਸ ਕਰ ਰਹੇ ਹੋ ਕੋਈ ਤੁਹਾਡੇ ਸਾਹਮਣੇ ਆਏ ਨਹੀਂ ਇਸ ਤਰ੍ਹਾਂ ਦੇ ਆਮ ਨਹੀਂ ਮੇਰੇ ਕੋਲ ਤਾਂ ਮੈਂ ਮੈਂ ਤਾਂ ਅੱਜ ਦੀਆਂ ਮੀਟਿੰਗਾਂ ਨੇ ਮੇਰੇ ਤਾਂ ਬਹੁਤ ਦੇਰ ਦੀਆਂ ਚੱਲ ਰਹੀਆਂ ਇਹ ਗੈਂਗਸਟਰ ਦੀ ਐਕਸਟਰਸ਼ਨ ਦਾ ਤਾਂ ਟੈਲੀਫੋਨ ਰੈਂਡਮ ਆਉਂਦੇ ਨੇ ਨਾ ਜੀ ਔਰ ਜਿਹੜੇ ਵਿਚਾਰੇ ਡਰ ਕੇ ਜਨਨ ਨੂੰ ਪਤਾ ਕਿ ਪੁਲਿਸ ਕੋਗੇ ਤਾਂ ਐਕਸਪੋਜ਼ ਹੋ ਜਾਣਗੇ ਉਹ ਚੁੱਪ ਕਰਕੇ ਪੈਸੇ ਦੇ ਕੇ ਚੁੱਪ ਕਰਕੇ ਘਰ ਬੈਠੇ ਹੋਏ ਨੇ देयर आर ਵੈਰੀ ਫਿਊ ਪੀਪਲ ਹੂ ਕਮ ਬਿਫੋਰ ਦ ਕੈਮਰਾ ਸੋ ਐਕਸਟਰਸ਼ਨ ਚੱਲ ਰਹੀ ਆ ਮਾਈਨਿੰਗ ਅੱਛਾ ਹਰ ਤਰ੍ਹਾਂ ਦਾ ਮਾਫੀਆ ਚੱਲ ਰਿਹਾ ਆ ਹੁਣੇ 25 ਬੰਦੇ ਜਰੀਲੀ ਸ਼ਰਾ ਮਤਲਬ ਆ ਸੁਨਾਮ ਤੇ ਡਿਡਬਾ ਇਲਾਕਿਆਂ ਦੇ ਵਿੱਚ ਥੈਟ ਮੀਨਸ ਕਿ ਇੱਕ ਪੈਰਲਲ ਲਿਕਰ ਮਾਫੀਆ ਆਪਰੇਟ ਕਰ ਰਿਹਾ ਇਹਨਾਂ ਦੇ ਨੱਕ ਦੇ ਥੱਲੇ ਡਿਡਬਾ ਇਹਦਾ ਏਰੀਆ ਆ ਚੀਮੇ ਦਾ ਤਾਂ ਫਿਰ ਇਹ ਕਿੱਦਾਂ ਕਹਿੰਦੇ ਕਿ ਅਸੀਂ ਦਿੱਲੀ ਦੇ ਵਿੱਚ ਘਟਾਲਾ ਨਹੀਂ ਕੀਤਾ ਜੇ ਲਿਕਰ ਮਾਫੀਆ ਇੱਥੇ ਆਪਰੇਟ ਕਰ ਰਿਹਾ ਥੈਟ ਮੀਨਸ ਦੇ ਆਲਸੋ ਉਹ ਤਾਂ ਪਾਲਿਸੀ ਵੀ ਸੇਮ ਹੈ ਫਿਰ ਇੱਥੇ ਲੈਂਡ ਮਾਫੀਆ ਸਰਬਜੀਤ ਕੌਰ ਮਾਨੂੰ ਕਿਹਾ ਮੈਂ ਕਿਹਾ ਉਹਨਾਂ ਨੇ ਇੱਕ ਐਨਆਰਆਈ ਦੀ ਕੋਠੀ ਦਾ ਕਬਜ਼ਾ ਕੀਤਾ ਥੈਟ ਮੀਨਸ ਦੇ ਆ ਰੀਅਲ ਏਸਟੇਟ ਮਾਫੀਆ ਦੈਨ देयर ਇਜ਼ ਮਾਈਨਿੰਗ ਮਾਫੀਆ ਮੈਂ ਥੋੜੇ ਦਿਨ ਪਹਿਲਾਂ ਇੱਕ ਰਿਪੋਰਟ ਛਾਇਆ ਕੀਤੀ ਹੈ ਏਡੀਜੀਪੀ ਇੰਟੈਲੀਜੈਂਸ ਦੀ ਤੁਹਾਨੂੰ ਦੇ ਦੂੰਗਾ ਮੈਂ ਜਿਹਦੇ ਚ ਉਹਨਾਂ ਨੇ 10-12 ਜ਼ਿਲ੍ਹਿਆਂ ਦੇ ਬੰਦਿਆਂ ਦੇ ਨਾਮ ਦੱਸ ਦਿੱਤੇ ਅਫਸਰਾਂ ਦੇ ਨਾਮ ਦੱਸ ਦਿੱਤੇ ਕਿ ਇੱਥੇ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਆ ਇੰਨੇ ਜੀਸੀਬੀ ਲੱਗੇ ਇੰਨੇ ਟਿੱਪਰ ਲੱਗੇ ਆ ਫਲਾਣੇ ਅਫਸਰ ਮਿਲੇ ਹੋਇਆ ਨੋ ਐਕਸ਼ਨ ਐਟ ਆਲ ਡਰੱਗ ਮਾਫੀਆ ਪੰਜਾਬ ਚ ਕਿੰਨੇ ਬੱਚੇ ਮਰ ਰਹੇ ਨੇ ਰੋਜ਼ ਘਟ ਗਏ ਨੇ ਕੋਈ ਮੰਗਲੀਆਂ ਸਰਕਾਰਾਂ ਨਾਲ ਸੋ ਇਹ ਸਾਰੀਆਂ ਕਹਿਣ ਤੇ ਕਰਨ ਚ ਬਹੁਤ ਮੇਰੇ ਹਿਸਾਬ ਨਾਲ ਇਹ ਸਰਕਾਰ ਹੁਣ ਖੰਬਿਆਂ ਵਾਲੀ ਸਰਕਾਰ ਬਣ ਕੇ ਰਹੇਗੀ ਬਸ ਉੱਥੇ ਟੰਗੇ ਹੋਏ ਪੋਸਟਰ ਭਗਵਾਨ ਤੋਂ ਨੇ ਤੇ ਕੇਜਰੀਵਾਲ ਸਾਹਿਬ ਟੱਕਰ ਟੰਗੇ ਹੋਏ ਨੇ ਦੈਟਸ ਅ ਸਟੋਰੀ ਨਵਜੋਤ ਸਿੰਘ ਸਿੱਧੂ ਬੜਾ ਐਕਟਿਵਲੀ ਕੰਮ ਕਰ ਰਹੀ ਸੀ ਪੰਜਾਬ ਦੇ ਵਿੱਚ ਤੇ ਹੁਣ ਉਹ ਫਿਰ ਹਾਰ ਕੇ ਆਪਣਾ ਵਾਪਿਸ ਕਮੈਂਟਰੀ ਤੇ ਚਲੇ ਗਿਆ ਹੈ ਤੁਹਾਡੀ ਕੋਈ ਗੱਲਬਾਤ ਹੋਈ ਉਹਨਾਂ ਦੀ ਵੀ ਜਿਹੜੇ ਉਹਨਾਂ ਦੇ ਨਾਲ ਮੈਂਬਰ ਚਾਹੇ ਉਹ ਆਪਾਂ ਨਾਜਰ ਸਿੰਘ ਮਾਨਸ਼ਾਹੀ ਆ ਦੀ ਗੱਲ ਕਰੀ ਗਈ ਜਾਂ ਫਿਰ ਹੋਰ ਵੀ ਉਹਨਾਂ ਨਾਲ ਜਿਹੜੇ ਐਕਸ ਐਮ ਐਲ اے ਸੀਗੇ ਬਿਲਕੁਲ ਦਾਵਾ ਨਵਜੋਤ ਸਿੰਘ ਸਿੱਧੂ ਸਾਡੀ ਪਾਰਟੀ ਦਾ ਬਕਾਇਦਾ ਹਿੱਸਾ ਨੇ ਹੂੰ ਉਹਨਾਂ ਨੂੰ ਪਾਰਟੀ ਨੇ ਪਾਰਲੀਮੈਂਟ ਲੜਨ ਵਾਸਤੇ ਰਿਕੁਐਸਟ ਕੀਤੀ ਸੀਗੀ ਉਹਨਾਂ ਨੇ ਕਿਹਾ ਕਿ ਮੇਰੇ ਕੁਝ ਘਰੇਲੂ ਕਾਰਨ ਇਸ ਤਰ੍ਹਾਂ ਦੇ ਆਈ ਵਿਲ ਨਾਟ ਗੋ ਇਨਟੂ ਥੈਟ ਉਹਨਾਂ ਦੇ ਫੈਮਿਲੀ ਦੇ ਵਿੱਚ ਉਹਨਾਂ ਦੀ ਵਾਈਫ ਠੀਕ ਨਹੀਂ ਹੈਗੀ ਜੀ ਜੀ ਔਰ ਉਹਨਾਂ ਨੂੰ ਆ ਜਿਹੜੀ ਉਹਨਾਂ ਨੇ ਲਿਆ ਹੈਗਾ ਵਾ ਕੰਟਰੈਕਟ ਕਮੈਂਟਰੀ ਕਰਨ ਦਾ ਆਈਪੀਐਲ ਵਿੱਚ ਅਸੀਂ ਰੋਟੀ ਵੀ ਦਿਖਾਣੀ ਹੈ ਨਾ ਅਸੀਂ ਸੋ ਰੋਟੀ ਖਾਣ ਵਾਸਤੇ ਆਪਣੇ ਜਿਹੜੇ ਕੋਈ ਵੀ ਹੋਨਰ ਹੈ ਕਿਸੇ ਕੋਲ ਕੋਈ ਖੇਤੀ ਕਰਦਾ ਕੋਈ ਕਮੈਂਟਰੀ ਕਰਦਾ ਕੋਈ ਬਿਜ਼ਨਸ ਕਰਦਾ ਸੋ ਉਹਨਾਂ ਨੇ ਕੋਈ ਗੱਲ ਪਾਰਟੀ ਦੇ ਖਿਲਾਫ ਨਹੀਂ ਕੀਤੀ ਔਰ ਜਦੋਂ ਠੀਕ ਟਾਈਮ ਆਵੇਗਾ ਹੀ ਵਿਲ ਬੀ ਵੈਰੀ ਮਚ ਪਾਰਟ ਆਫ ਦਾ ਕਾਂਗਰਸ ਪਾਰਟੀ ਕਹਿੰਦੇ ਪ੍ਰਧਾਨ ਦੇ ਨਾਲ ਜਿਹੜੀ ਹੈ ਅੰਗਲੀ ਸੰਗਲੀ ਨਹੀਂ ਉਹਨਾਂ ਦੀ ਬਣਦੀ ਹੈ ਕੋਈ ਹੁਣ ਤਾਂ ਕਾਫੀ ਅਰਸੇ ਤੋਂ ਮੈਂ ਤਾਂ ਇਦਾਂ ਦੀ ਕੋਈ ਗੱਲ ਸੁਣੀ ਹੈਗੀ ਆ ਅਗਰ ਕੋਈ ਹੋਇਆ ਵੀ فرض ਕਰੋ 1 ਮਿੰਟ ਇਹ ਸਾਰੀਆਂ ਗੱਲਾਂ ਸੌਟ ਆਊਟ ਹੋ ਸਕਦੀਆਂ ਇਜ਼ ਨਥਿੰਗ ਇਜ਼ देयर ਇਜ਼ ਨਥਿੰਗ ਦੈਟ ਕੈਨ ਨਾਟ ਬੀ ਸੌਟਡ ਆਊਟ ਰਾਜਾਪਿੰਗ ਦੀ ਘਰ ਗੁਜ਼ਾਰੀ ਕਿਵੇਂ ਲੱਗ ਰਹੀ ਹੈ ਤੁਹਾਨੂੰ ਤੁਹਾਨੂੰ ਲੱਗਦਾ ਵੀ ਉਹ ਕੈਪੇਬਲ ਨੇ ਪ੍ਰਧਾਨਗੀ ਦੇ ਲਈ ਟਿਕਟ ਕਟਾਉਣਾ ਹੈ ਕਿ ਮੇਰੇ ਇੰਟਰਵਿਊ ਲੈਣਾ ਹੈ ਮੈਂ ਤੁਹਾਡੇ ਤੋਂ ਯੂ ਆਰ ਅ ਵੈਰੀ ਬੋਲਡ ਔਰੇਟਰ ਐਂਡ ਯੂ ਸਪੀਕ ਆਊਟ ਯਰ ਮਾਈਂਡ ਐਂਡ ਹਾਰਟ ਮੈਂ ਤਾਂ ਰਾਜਾਪਿੰਗ ਸਾਡੀ ਪਾਰਟੀ ਦੇ ਪ੍ਰੈਜ਼ੀਡੈਂਟ ਨੇ ਮੇਰੇ ਮਿੱਤਰ ਨੇ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਵੀ ਆਰ ਆਲ ਫਰੈਂਡਸ ਵੀ ਆਰ ਆਲ ਲਾਈਕ ਫੈਮਲੀ ਕਦੀ ਕਦਾ 19 ਕੀ ਕਦੀ ਆਪਸ ਵਿੱਚ ਹੋ ਵੀ ਜਾਂਦਾ ਇਟ ਡਸਨਟ ਮੀਨ ਕਿ ਅਸੀਂ ਬਾਹਰ ਜਾ ਕੇ ਨਿਕਲ ਕੇ ਲੜਾਈਆਂ ਲੜਨ ਲੱਗੇ ਹਾਂ ਠੀਕ ਹੈ ਅੱਛਾ ਜਦੋਂ ਤੁਸੀਂ ਜੇਲ੍ਹ ਚ ਆਏ ਉਸ اپنی ਗਰੇ ਕਰ ਲਈ ਹੈ ਇਹਦਾ ਕੀ ਟ੍ਰੈਂਡ ਹੈ ਦੁਨੀਆ ਦੇ ਵਿੱਚ ਗਰੇਜ਼ ਦਾ ਨੇਚਰਲ ਮੋਸਟ ਆਰਗੇਨਿਕ ਸాల్ਟ ਐਂਡ ਪਪਰ ਇਨ ਦ ਸੈਂਸ ਕਿ ਤੁਹਾਡੀ ਸਕਿਨ ਇੰਪਰੂਵ ਹੋ ਰਹੀ ਆ ਨਾਲੇ ਰੋਜ਼ ਦਾ ਤੀਜੇ ਚੌਥੇ ਦਿਨ ਤੱਕ ਪੰਗਾ ਸਿਗਰਟ ਇਹ ਵੀ ਖਤਮ ਹੋ ਗਿਆ ਬਸ ਸੈਕੰਡਲੀ ਆਈ ऍम ਆਲਸੋ ਨਾਓ ਬlesed ਵਿਦ ਮੇਰੇ ਗ੍ਰੈਂਡ ਪੋਤੇ ਦੋਤੇ ਨੇ ਤਾਂ ਠੀਕ ਹੈ ਹੁਣ ਲਾਈਫ ਦੇ ਵਿੱਚ ਅਕੋਰਡਿੰਗਲੀ ਸਮੇਂ ਦੇ ਨਾਲ ਚੇਂਜ ਹੋ ਰਿਹਾ ਹੈ ਜੀ ਤੁਸੀਂ ਐਦਾਂ ਵੀ ਸਮਾਰਟ ਲੱਗਦੇ ਹੋ ਥੈਂਕ ਯੂ ਸੋ ਮਚ ਆਲ ਦਾ ਵੈਰੀ ਬੀ ਬਈ ਸਾਈਂਗ ਸੋ ਸਾਡਾ ਸੁਖਪਾਲ ਸਿੰਘ ਖੇਰਾ ਸੀ ਕਿ ਔਰ ਬੜੇ ਕੀਮਤੀ ਸਮੇਂ ਦੇ ਵਿੱਚ ਸਾਡੇ ਨਾਲ ਉਹਨਾਂ ਨੇ ਗੱਲਬਾਤ ਕੀਤੀ ਹੈ ਔਰ ਸੁਖਪਾਲ ਸਿੰਘ ਖੇਰਾ ਲੜ ਰਹੇ ਨੇ ਸੰਗਰੂਰ ਤੋਂ ਔਰ ਇੱਥੋਂ ਦੇ ਲੋਕੀ ਫਤਬਾਹ ਨੂੰ ਦਿਲਦੇ ਨੇ ਉਹ ਵੀ ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇਗਾ ਧੰਨਵਾਦ